ਮੈਂ ਤਕਰੀਬਨ ਸਰ ਕੋਈ ਤੀਹ ਪਲੱਸ ਕੰਟਰੀਆਂ ਘੁੰਮ ਚੁੱਕਾ ਹਾਂ, ਜਿਹਦੇ ਵਿੱਚ ਬੰਗਲਾਦੇਸ਼, ਥਾਈਲੈਂਡ, ਅ, ਇੰਡੋਨੇਸ਼ੀਆ, ਸਿੰਗਾਪੁਰ, ਲ- ਅ, Laos, Cambodia, Macau, Hong Kong, China.
ਹੁਣ ਤੱਕ ਤੁਸੀਂ ਵਾਹਵਾ ਕੰਟਰੀਆਂ ਘੁੰਮ ਚੁੱਕੇ, ਖਰਚਾ ਕਿੰਨਾ ਕੁ ਆ ਗਿਆ? ਕਿਉਂਕਿ ਲੋਕ ਫਾਈਨੈਂਸ਼ੀਅਲ ਪ੍ਰੋਬਲਮ ਤੋਂ ਜ਼ਿਆਦਾ ਡਰਦੇ ਨੇ ਕਿ ਖਰਚਾ ਬਹੁਤ ਹੁੰਦਾ ਹੈ।
ਟਿਲ ਨਾਓ ਤੱਕ ਸੱਤ ਲੱਖ ਐਕਸੀਡ ਨਹੀਂ ਹੋਇਆ ਸਾਰੀਆਂ ਕੰਟਰੀਆਂ। ਹੁਣ ਤੁਸੀਂ ਕਹੋਗੇ ਕਿਵੇਂ? ਕਿਉਂਕਿ ਮੈਂ ਸਾਰੀ ਪਲੈਨਿੰਗ ਆਪ ਕਰਦਾ, ਮੈਂ ਕਿਸੇ ਏਜੰਟ ਕੋਲ ਨਹੀਂ ਜਾਂਦਾ। ਸਾਨੂੰ ਨਾ ਆਪਣੇ ਦੇਸ਼ ਨਾਲ ਪਿਆਰ ਹੈ, ਬਿਲਕੁਲ ਸੱਚ ਬੋਲਣਾ, ਭਾਵੇਂ ਤੁਹਾਡੇ ਚੋਂ ਕੋਈ ਕਹੇ ਵੀ ਨਹੀਂ ਇਹ ਝੂਠ ਆ ਜਾਂ ਨਹੀਂ। ਜੇ ਜਿਹਨੂੰ ਪਿਆਰ ਹੁੰਦਾ ਨਾ, ਜੇ ਮੈਂ ਦਰਬਾਰ ਸਾਹਿਬ ਜਾ ਕੇ ਇੱਕ ਦਿਨ ਸੇਵਾ ਕਰ ਸਕਦਾ ਤੇ ਮੈਂ ਆਪਣੇ ਦੇਸ਼ ਵਾਸਤੇ ਇੱਕ ਦਿਨ ਸੇਵਾ ਕਰਨ ਲਈ ਤਿਆਰ ਹੋਇਆ। ਆ ਪਾਈਪਾਂ ਬਾਹਰ ਲੱਗੀਆਂ ਹੋਈਆਂ ਬਾਹਰ, ਕੀ ਮੈਂ ਕਦੀ ਮੇਰੇ ਦਿਮਾਗ ਦੇ ਵਿੱਚ ਆਇਆ ਵੀ ਮੈਂ ਇੱਕ ਦਿਨ ਜਾ ਕੇ ਯਾਰ ਇੱਕ ਦਿਨ ਆਪਣਾ ਕਰ ਦਈਏ? ਕੋਰੀਆ ਵਿੱਚ ਮੈਂ ਵੇਖਿਆ ਲੋਕੀ ਸ਼ਾਮੀ ਪੰਜ ਵਜੇ ਆ ਕੇ ਛੇ ਵਜੇ ਨਾਲ ਘਾਹ ਵਾਲਾ ਲੈ ਕੇ ਤੇ ਫ੍ਰੀ ਘਾਹ ਕੱਟਦੇ ਹੁੰਦੇ। ਤੇ ਮੈਂ ਕਈ ਵਾਰੀ ਕਈਆਂ ਨੂੰ ਪੁੱਛਿਆ ਵੀ ਇਹ ਯਾਰ ਕਿਵੇਂ ਤੁਹਾਨੂੰ ਪਤਾ ਲੱਗੀਆਂ ਮਤਲਬ ਚੀਜ਼ਾਂ? ਉਹ ਕਹਿੰਦੇ ਜੀ ਸਾਨੂੰ ਸ਼ੁਰੂ ਤੋਂ ਹੀ ਹੈ। ਦੇਖੋ, ਜੇ ਤੇ ਕਿਸੇ ਬੰਦੇ ਨੇ ਬਿਜ਼ਨਸ ਸਟਾਰਟ ਕਰਨਾ, ਕੋਈ ਵੀ ਕਾਰੋਬਾਰ ਸਟਾਰਟ ਕਰਨਾ ਜਾਂ ਨੌਕਰੀ ਕਰਨੀ, ਜ਼ਿੰਦਗੀ ਦੀ ਸ਼ੁਰੂਆਤ ਆ, ਜਿਹੜੇ ਵੀਹ ਪੱਚੀ ਸਾਲ ਦੀ ਉਮਰ 'ਚ ਨੇ ਉਹਨਾਂ ਵਾਸਤੇ ਵੀ ਆ, ਤੇ ਜਿਹੜੇ ਨਹੀਂ ਮਤਲਬ ਕਾਮਯਾਬ ਹੋ ਸਕੇ, ਸਟਰਗਲ ਕਰਦੇ ਪਏ ਚਾਲੀ ਪਲੱਸ, ਇੱਕ ਵਾਰੀ ਚਾਈਨਾ ਜ਼ਰੂਰ ਬੱਚੇ ਭੇਜੋ। ਮੈਂ ਤਾਂ ਗੱਲ ਕਰੂੰਗਾ, ਚਾਈਨਾ ਜ਼ਰੂਰ ਭੇਜੋ। ਚਾਈਨਾ ਜਿਹੜਾ ਬੰਦਾ ਚਲਾ ਗਿਆ, ਉਹਨੂੰ ਆ ਕੇ ਨਾ ਅਕਲ ਆ ਜਾਂਦੀ ਆ ਵੀ ਮੈਂ ਕਾਰੋਬਾਰ ਕਿਵੇਂ ਕਰਨਾ, ਆਫਿਸ ਮੇਨਟੇਨ ਕਿਵੇਂ ਕਰਨਾ, ਬੰਦਿਆਂ ਨੂੰ ਕਿਸ ਤਰੀਕੇ ਨਾਲ, ਜੇ ਮੈਂ ਫੂਡ ਰੈਸਟੋਰੈਂਟ ਖੋਲ੍ਹਣਾ, ਕਿਸ ਤਰੀਕੇ ਨਾਲ ਪੈਕ ਕਰਕੇ ਦੇਣਾ।
ਇੱਕ ਚੀਜ਼ ਜ਼ਰੂਰ ਦੱਸੋ ਸਾਡੇ ਸਰੋਤਿਆਂ ਨੂੰ ਕਿ ਅ, ਜਿਹੜੇ ਜਾਣਾ ਚਾਹੁੰਦੇ ਨੇ ਕਿਹੜੀ ਕੰਟਰੀ ਦੇ ਵਿੱਚ ਵਿਜ਼ਿਟ ਕਰਨ, ਦੋ ਤਿੰਨ ਕੰਟਰੀਆਂ ਇਸ ਤਰ੍ਹਾਂ ਦੀ ਦੱਸੋ ਜਿਹੜੀਆਂ ਸਸਤੀਆਂ ਵੀ ਹੋਣ ਤੇ ਵਧੀਆ ਵੀ ਹੋਣ।
ਅਗਰ ਬੱਚੇ ਨੂੰ ਸੰਸਕਾਰੀ ਬਣਾਉਣਾ ਤਾਂ ਉਹਨੂੰ ਜਾਪਾਨ ਜਾਂ ਕੋਰੀਆ ਭੇਜੋ, ਸਾਊਥ ਕੋਰੀਆ। ਅਗਰ ਬੰਦਾ ਉੱਥੇ ਜਾਊਗਾ ਤਾਂ ਉਹਨੂੰ ਅਕਲ ਆ ਜਾਊਗੀ। ਮੈਨੂੰ ਯਾਦ ਆ ਪਿੱਛੇ ਸਾਊਥ ਕੋਰੀਆ ਤੋਂ ਤੇ ਜਾਪਾਨ ਤੋਂ ਨਾ ਮੇਰੇ ਘਰ ਗੈਸਟ ਆਏ, ਉਹ ਲੜਕੀ ਹੀ ਸਾਡੇ ਘਰੇ ਰਹੀ ਤੇ ਉਹ ਜਦੋਂ ਚੱਲੀ ਨਾ, ਉਹਨੇ ਆਪਣਾ ਬਿਸਤਰਾ ਪੂਰੀ ਤਰ੍ਹਾਂ ਸਾਫ਼ ਕਰਕੇ ਇੱਕ ਇੱਕ ਭਾਂਡਾ ਤੱਕ ਮਤਲਬ ਕੀ ਉਹਨੇ ਮਾਂਜਿਆ। ਮੇਰੇ ਬੱਚੇ ਦੇਖਦੇ ਪਏ ਸੀ ਉਹ ਚੀਜ਼। ਉਸ ਦਿਨ ਤੋਂ ਬਾਅਦ ਮੈਂ ਵੇਖਿਆ ਮੇਰੇ ਬੱਚਿਆਂ ਦੇ ਵਿੱਚ ਵੀ ਨੋਟਿਸ ਕੀਤੀ ਇਹ ਚੇਂਜ ਆਈ ਹੋਈ ਆ। ਹੁਣ ਆਪਣੇ ਉਹ ਵੀ ਬੈੱਡ ਆਪਣਾ ਆਪ ਕਰਕੇ, ਨਹੀਂ ਤੇ ਆਪਣਾ ਘਰਾਂ ਦੇ ਵਿੱਚ ਹੁੰਦਾ, ਬੱਚੇ ਕਹਿੰਦੇ ਯਾਰ ਮੰਮੀ ਹੈਗੀ, ਡੈਡੀ ਹੈਗੇ, ਆਪੇ ਇਹਨਾਂ ਨੇ ਕਰ ਲੈਣਾ।
ਤੁਸੀਂ ਅ, ਖਾਣੇ ਦੀ ਗੱਲ ਕੀਤੀ ਹੈ, ਕਲਚਰ ਦੀ ਗੱਲ ਕੀਤੀ ਹੈ, ਤੁਸੀਂ ਵੈਜੀਟੇਰੀਅਨ ਹੋ ਪਹਿਲਾਂ ਕਿ ਨੋਨ ਵੈਜੀਟੇਰੀਅਨ, ਇਹ ਵੀ ਦੱਸੋ।
ਨਹੀਂ, ਮੈਂ ਪਿਓਰ ਵੈਜੀਟੇਰੀਅਨ ਹਾਂ।
ਤੇ ਬਾਹਰ ਦਾ ਜਦੋਂ ਤੁਸੀਂ ਰੁਖ ਕੀਤਾ ਤੇ ਬਾਹਰ ਤੇ ਜ਼ਿਆਦਾ ਨੋਨ ਵੈਜ ਹੁੰਦਾ, ਫਿਰ ਕਿਸ ਤਰ੍ਹਾਂ ਮੇਨਟੇਨ ਕਿਸ ਤਰ੍ਹਾਂ ਕੀਤਾ?
ਮੇਨਟੇਨ ਇਹਦੇ ਵਿੱਚ ਨਾ ਪ੍ਰੋਪਰ ਨੌਲੇਜ ਤੁਹਾਡੇ ਕੋਲ ਹੋਣੀ ਚਾਹੀਦੀ ਹੈ। ਮੰਨ ਲਓ ਮੈਂ ਹੁਣ ਅ, ਅਗਰ ਹਰ ਜਗ੍ਹਾ ਦੇ ਉੱਤੇ ਜਾਵਾਂਗਾ ਤੇ ਹਰ ਜਗ੍ਹਾ ਦੇ ਉੱਤੇ ਜਾ ਕੇ ਜੇ ਮੈਂ ਕਹਾਂ ਵੀ ਮੈਂ ਤੇ ਸਿਰਫ ਤੇ ਸਿਰਫ ਮੈਂ ਵੈਜੀਟੇਰੀਅਨ ਖਾਣਾ, ਕਈਆਂ ਜਗ੍ਹਾ ਦੇ ਉੱਤੇ ਬੰਦੇ ਨੂੰ ਲੱਭਦਾ ਹੀ ਨਹੀਂ ਕੁਛ। ਤੇ ਤੁਹਾਡੇ ਕੋਲ ਪ੍ਰੋਪਰ ਨੌਲੇਜ ਹੋਣੀ ਚਾਹੀਦੀ ਆ ਵੀ ਜੇ ਮੈਂ ਆਹ ਚੀਜ਼ ਨਹੀਂ ਹੈਗੀ ਤੇ ਮੈਂ ਉਹਦੇ ਵੈਜੀਟੇਰੀਅਨ 'ਚ ਕੀ ਆ। ਤਾਂ ਮੈਂ ਆਪਣੇ ਕੋਲ ਹਮੇਸ਼ਾ
Live Punjabi TV ਦੇਖ ਰਹੇ ਤਮਾਮ ਦਰਸ਼ਕਾਂ ਦਾ ਮਹਿਮਾਨਾਂ ਬਹੁਤ ਬਹੁਤ ਸਵਾਗਤ ਕਰਦਾ ਹਾਂ। ਅੱਜ ਇੱਕ ਸਟੋਰੀ ਕਰਨ ਜਾ ਰਹੇ ਹਾਂ ਜੋ ਕਿ ਉਹਨਾਂ ਲੋਕਾਂ ਲਈ ਹੋਣ ਵਾਲੀ ਹੈ ਜੋ ਕਿ ਦੁਨੀਆ ਘੁੰਮਣਾ ਚਾਹੁੰਦੇ ਨੇ, ਕਿਉਂਕਿ ਅੱਜ ਜਿਸ ਸ਼ਖਸ ਨਾਲ ਗੱਲਬਾਤ ਕਰਾਂਗੇ ਉਹਨਾਂ ਵੱਲੋਂ ਦੱਸਿਆ ਜਾਏਗਾ ਕਿ ਦੁਨੀਆ ਘੁੰਮ ਕੇ ਕੀ ਨਜ਼ਾਰਾ ਹੈ, ਕੀ ਕਲਚਰ ਹੈ, ਕਿਹੜੀਆਂ ਮੁਸ਼ਕਲਾਵਾਂ ਜਿਹੜੀਆਂ ਆ ਸਕਦੀਆਂ ਨੇ ਤੇ ਭਾਰਤ ਦੇਸ਼ ਤੋਂ ਜੋ ਲੋਕ ਬਾਹਰਲੇ ਮੁਲਕਾਂ ਨੂੰ ਰੁਖ ਕਰਨਾ ਚਾਹੁੰਦੇ ਨੇ ਕਿਵੇਂ ਕਰਨ ਸਸਤੇ ਦੇ ਵਿੱਚ, ਖਾਸ ਤੌਰ ਤੇ ਕਿਉਂਕਿ ਹੁਣ ਤੱਕ ਇਹ ਤੀਹ ਪਲੱਸ ਕੰਟਰੀਆਂ ਘੁੰਮ ਚੁੱਕੇ ਨੇ ਮਗਰ ਬੜੇ ਸਸਤੇ ਭਾਅ ਦੇ ਵਿੱਚ, ਕਿਉਂਕਿ ਕਈ ਲੋਕ ਇਸ ਤਰ੍ਹਾਂ ਦੇ ਹੁੰਦੇ ਨੇ ਜੋ ਏਜੰਟਾਂ ਦੇ ਹੱਥੇ ਚੜ੍ਹਦੇ ਨੇ ਤਾਂ ਵਾਧੂ ਮਹਿੰਗੇ ਭਾਅ ਦੇ ਵਿੱਚ ਜਿਹੜੇ ਆ ਉਹਨਾਂ ਨੂੰ ਬਾਹਰ ਦਾ ਰੁਖ ਕਰਨਾ ਪੈਂਦਾ, ਮਗਰ ਸਸਤੇ ਤੌਰ ਤੇ ਕਿਵੇਂ ਟਰੈਵਲ ਕਰ ਸਕਦੇ ਨੇ ਸਾਰੀ ਜਾਣਕਾਰੀ ਲਵਾਂਗੇ। ਸਾਡੇ ਨਾਲ ਮੌਜੂਦ ਨੇ ਸਰ, ਪਹਿਲਾਂ ਤਾਂ ਸਵਾਗਤ ਕਰਦੇ ਹਾਂ ਤੁਹਾਡਾ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਰ, ਪਹਿਲਾਂ ਤਾਂ ਜ਼ਿਕਰ ਕੀਤਾ, ਮੁਲਕ ਘੁੰਮੇ ਹੋ ਤੁਸੀਂ, ਹੁਣ ਤੱਕ ਕਿਹੜੀਆਂ-ਕਿਹੜੀਆਂ ਕੰਟਰੀਆਂ ਤੁਸੀਂ ਵਿਜ਼ਿਟ ਕਰ ਚੁੱਕੇ ਹੋ ਤਾਂ ਕਿੰਨੀ ਗਿਣਤੀ ਦੇ ਵਿੱਚ ਕਰ ਚੁੱਕੇ ਹੋ?
ਮੈਂ ਤਕਰੀਬਨ ਸਰ ਕੋਈ ਤੀਹ ਪਲੱਸ ਕੰਟਰੀਆਂ ਘੁੰਮ ਚੁੱਕਾ ਹਾਂ, ਜਿਹਦੇ ਵਿੱਚ ਬੰਗਲਾਦੇਸ਼, ਥਾਈਲੈਂਡ, ਅ, ਇੰਡੋਨੇਸ਼ੀਆ, ਸਿੰਗਾਪੁਰ, ਲ- ਮ- Laos, Cambodia, Macau, Hong Kong, China, then Vietnam, South Korea, ਫਿਰ Kazakhstan, Russia, Turkey, U A E, then Nepal, Ethiopia, South Africa, ਇਸ ਤਰ੍ਹਾਂ ਕਾਫੀ ਕੰਟਰੀ, ਪਾਕਿਸਤਾਨ।
ਇਹ ਸਬੱਬ ਸਬੱਬ ਕਿਵੇਂ ਬਣਦਾ ਹੈ? ਕਿਉਂਕਿ ਜਦੋਂ ਟਰੈਵਲ ਦੀ ਇੱਕ ਸੋਚ ਆਉਂਦੀ ਹੈ, ਕਈ ਇਸ ਤਰ੍ਹਾਂ ਦੇ ਲੋਕ ਨੇ, ਦਸ ਦੇ ਵਿੱਚੋਂ ਪੰਜ ਲੋਕ ਇਸ ਤਰ੍ਹਾਂ ਦੇ ਹੋਣਗੇ ਜੋ ਕਿ ਘੁੰਮਣਾ ਚਾਹੁੰਦੇ ਨੇ, ਪਰ ਤੁਹਾਡੀ ਸੋਚ ਕਿਵੇਂ ਆਉਂਦੀ ਹੈ ਕਿ ਮੈਂ ਹੁਣ ਘੁੰਮਣ ਜਾਣਾ?
ਸਰ, ਸੋਚ ਪਹਿਲੀ ਤਾਂ ਗੱਲ ਨਾ ਬੰਦੇ ਦੇ ਵਿੱਚ ਕੌਨਫੀਡੈਂਸ ਚਾਹੀਦਾ ਵਾ। ਅੱਜ ਦੀ ਡੇਟ 'ਚ ਨਾ ਹਰ ਬੰਦਾ ਇਹ ਚਾਹੁੰਦਾ ਵੀ ਮੇਰੇ ਨਾਲ ਕੋਈ ਹੋਊਗਾ ਤੇ ਮੈਂ ਤਦ ਜਾਣਾ ਵਾ, ਜਦ ਕਿ ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਆ। ਅਗਰ ਤੁਹਾਡੇ ਅੰਦਰ ਕਰੰਟ ਹੈਗਾ ਨਾ ਤੇ ਤੁਸੀਂ ਇਕੱਲੇ ਵੀ ਘਰੋਂ ਸਮਾਨ ਲੈ ਕੇ ਤੁਰ ਪਓਗੇ। ਕਈ ਵਾਰੀ ਮੈਂ ਮੇਰੇ ਨਾਲ ਪਹਿਲੇ ਫਰੈਂਡਸ ਜਾਂਦੇ ਹੁੰਦੇ ਸੀ, ਪਰ ਹੁਣ ਮੈਂ ਜ਼ਿਆਦਾ ਸੋਲੋ ਟਰੈਵਲਿੰਗ ਕਰਦਾ। ਪਰ ਜੋ ਟਰੈਵਲਿੰਗ ਦੇ ਵਿੱਚ ਤੁਸੀਂ ਸਿੱਖ ਸਕਦੇ ਜੇ ਨਾ, ਤੁਹਾਨੂੰ ਕਿਤਾਬਾਂ ਦੇ ਵਿੱਚੋਂ ਨਹੀਂ ਸਿੱਖਣ ਨੂੰ ਮਿਲਣਾ, ਤੁਹਾਨੂੰ ਕਿਸੇ ਡਿਕਸ਼ਨਰੀ ਚੋਂ ਨਹੀਂ ਮਿਲਣਾ, ਕਿਸੇ ਚੀਜ਼ ਤੋਂ ਨਹੀਂ ਮਿਲਣਾ। ਜਦੋਂ ਉਹ ਕਹਿੰਦੇ ਨੇ ਕਿ ਪੰਜਾਬੀ ਦੀ ਕਹਾਵਤ ਆ, ਘਾਟ ਘਾਟ ਦਾ ਜੀ ਇਹਨੇ ਪਾਣੀ ਪੀਤਾ ਹੈ, ਇਹਦੇ ਨਾਲ ਨਾ ਪੰਗਾ ਲਿਓ। ਜਿਸ ਬੰਦੇ ਨੇ ਘਾਟ ਘਾਟ ਦਾ ਪਾਣੀ ਪੀਤਾ ਨਾ, ਤੁਸੀਂ ਉਹਦੇ ਲਾਗੇ ਚੱਲ ਜਾਓ, ਉਹਨੇ ਨੱਬੇ ਪਰਸੈਂਟ ਤੁਹਾਨੂੰ ਜੱਜ ਕਰ ਲੈਣਾ ਵੀ ਇਹ ਬੰਦਾ ਕਿਸ ਤਰ੍ਹਾਂ ਦਾ ਵਾ। ਜਾਂ ਜੇ ਬਿਜ਼ਨਸ ਕਾਰੋਬਾਰ ਕਰਨਾ, ਉਹਨੂੰ ਕਾਰੋਬਾਰ ਦਾ ਪਤਾ ਲੱਗ ਜੂਗਾ ਵੀ ਇਹ ਕਾਰੋਬਾਰ ਕਿਸ ਤਰ੍ਹਾਂ ਦੇ ਆ, ਕਿਉਂਕਿ ਉਹਨੇ ਬੰਦੇ ਨੇ ਠੋਕਰਾਂ ਖਾਧੀਆਂ। ਸੋ ਟਰੈਵਲਿੰਗ ਇੱਕ ਬਹੁਤ ਤਗੜੀ ਇੱਕ ਕਹਿ ਲਓ ਵੀ ਮੈਂ ਤਾਂ ਕਹੂੰਗਾ ਇੱਕ ਡਿਗਰੀ ਆ ਬੰਦੇ ਕੋਲ।
ਤੁਸੀਂ ਇੰਨੀਆਂ ਕੰਟਰੀਆਂ ਘੁੰਮ ਚੁੱਕੇ ਹੋ, ਕੀ ਸਿੱਖਿਆ ਜ਼ਿੰਦਗੀ ਦੇ ਵਿੱਚ, ਕੀ ਬਦਲਾਵ ਕੀ ਆਇਆ ਤੁਹਾਡੀ ਜ਼ਿੰਦਗੀ 'ਚ?
ਜ਼ਿੰਦਗੀ ਦੇ ਵਿੱਚ ਬਦਲਾਅ ਇਹ ਆਇਆ ਜੀ, ਮੈਂ ਹਰ ਚੀਜ਼ ਨੂੰ ਨਾ ਅੱਗੇ ਦੂਸਰੇ ਐਂਗਲ ਤੋਂ ਦੇਖਦਾ ਸੀ, ਹੁਣ ਮੈਂ ਥੋੜ੍ਹਾ ਜਿਹਾ ਇਹਨੂੰ ਅਲੱਗ ਐਂਗਲ ਤੋਂ ਵੇਖਦਾ ਵਾਂ। ਅਲੱਗ ਐਂਗਲ ਤੋਂ ਇਹ ਵੇਖਦਾ ਵੀ ਪਹਿਲੇ ਮੈਨੂੰ ਇਹ ਲੱਗਦਾ ਸੀ ਵੀ ਮੇਰੇ ਕੋਲ ਅਪਰਚੂਨਿਟੀਜ਼ ਦੀ ਇੱਥੇ ਕਮੀ ਹੈ, ਪਰ ਹੁਣ ਮੈਨੂੰ ਇਹ ਪਤਾ ਲੱਗਾ ਵੀ ਅਪਰਚੂਨਿਟੀਜ਼ ਬਹੁਤ ਆ, ਮੈਨੂੰ ਕ੍ਰੀਏਟ ਕਰਨੀਆਂ ਪੈਣਗੀਆਂ ਆਪਣੇ ਵਾਸਤੇ ਮੌਕੇ, ਕਿਉਂਕਿ ਇੰਡੀਆ ਦੀ ਜਿਹੜੀ ਆਬਾਦੀ ਹੈ ਨਾ, ਇੱਕ ਸੌ ਚਾਲੀ ਕਰੋੜ ਪਲੱਸ ਆ, ਸਭ ਤੋਂ ਜ਼ਿਆਦਾ ਆਬਾਦੀ ਇੱਥੇ ਆ, ਸਭ ਤੋਂ ਜ਼ਿਆਦਾ ਮੌਸਮ ਵਧੀਆ ਇੱਥੇ ਆ। ਜੇ ਗੁਰੂਆਂ ਪੀਰਾਂ ਨੇ ਕਿਸੇ ਧਰਤੀ ਦੇ ਉੱਤੇ ਜਨਮ ਲਿਆ ਤੇ ਉਹ ਭਾਰਤ ਦੀ ਹੀ। ਜੇ ਪੰਜਵੇਂ ਪਾਤਸ਼ਾਹ ਨੇ ਬਾਰਾਂ ਮਾਹ ਦੀ ਬਾਣੀ, ਗੁਰੂ ਅਰਜਨ ਦੇਵ ਜੀ ਨੇ ਜਿਹੜੀ ਬਾਰਾਂ ਮਹੀਨੇ ਦੀ ਬਾਣੀ ਆ, ਉਹ ਪੰਜਾਬ ਤੇ ਹਿੰਦੁਸਤਾਨ ਦੀ ਧਰਤੀ ਨੂੰ ਮੁੱਖ ਰੱਖ ਕੇ ਬਣਾਈ ਹੈ। ਜਿਹੜਾ ਹੁਣ ਜੇਠ, ਹਾੜ, ਸਾਉਣ ਇਹ ਸਾਰੇ ਮਹੀਨੇ ਆ, ਪੋਹ, ਮਾਘ, ਇਹ ਬਾਹਰ ਕੈਨੇਡਾ ਤੇ ਅਮਰੀਕਾ 'ਚ ਨਹੀਂ ਹੈਗੇ, ਇਹ ਸਿਰਫ ਇੰਡੀਆ ਦੇ ਵਿੱਚ ਹੀ ਆ। ਤੇ ਇੱਥੇ ਦੀਆਂ ਇਹਨਾਂ ਡਾਈਵਰਸੀਫਾਈ ਕਲਚਰ ਕਹਿ ਲਓ, ਇਹਨਾਂ ਦੀਆਂ ਇਹਨਾਂ ਡਾਈਵਰਸ ਲੈਂਗੁਏਜਿਸ, ਖਾਣੇ ਹਰ ਤੀਹ ਚਾਲੀ ਕਿਲੋਮੀਟਰ ਦੇ ਉੱਤੇ ਖਾਣੇ ਚੇਂਜ ਹੋ ਜਾਂਦੇ ਆ, ਬੋਲੀ ਚੇਂਜ ਹੋ ਜਾਂਦੀ ਆ, ਹਰ ਚੀਜ਼ ਦੇ ਉੱਤੇ ਤੇ ਅਪਰਚੂਨਿਟੀਜ਼ ਵੀ ਇੱਥੇ ਬਹੁਤ ਆ। ਉਹ ਕਿਸ ਤਰੀਕੇ ਨਾਲ ਐਕਸਪਲੋਰ ਕਰਨੀਆਂ ਵਾ ਤੇ ਉਹਨੂੰ ਕਿਵੇਂ ਉਹਦੇ ਵਿੱਚੋਂ ਤੁਸੀਂ ਬੈਸਟ ਕੱਢਣਾ, ਇਹ ਤੁਹਾਨੂੰ ਮਤਲਬ ਕਿ ਦੇਖਣਾ ਪਊਗਾ।
ਤੁਸੀਂ ਖਾਣੇ ਦੀ ਗੱਲ ਕੀਤੀ ਹੈ, ਕਲਚਰ ਦੀ ਗੱਲ ਕੀਤੀ ਹੈ, ਤੁਸੀਂ ਵੈਜੀਟੇਰੀਅਨ ਹੋ ਪਹਿਲਾਂ ਕਿ ਨੋਨ ਵੈਜੀਟੇਰੀਅਨ, ਇਹ ਵੀ ਦੱਸੋ।
ਨਹੀਂ, ਮੈਂ ਪਿਓਰ ਵੈਜੀਟੇਰੀਅਨ ਹਾਂ ਜੀ।
ਤੇ ਬਾਹਰ ਦਾ ਜਦੋਂ ਤੁਸੀਂ ਰੁੱਖ ਕੀਤਾ ਤੇ ਬਾਹਰ ਤੇ ਜ਼ਿਆਦਾ ਨੋਨ ਵੈਜ ਹੁੰਦਾ, ਫਿਰ ਕਿਸ ਤਰ੍ਹਾਂ ਮੇਨਟੇਨ ਕਿਸ ਤਰ੍ਹਾਂ ਕੀਤਾ?
ਮੇਨਟੇਨ ਇਹਦੇ ਵਿੱਚ ਨਾ ਪ੍ਰੋਪਰ ਨੌਲੇਜ ਤੁਹਾਡੇ ਕੋਲ ਹੋਣੀ ਚਾਹੀਦੀ ਹੈ। ਮੰਨ ਲਓ ਮੈਂ ਹੁਣ ਅਗਰ ਹਰ ਜਗ੍ਹਾ ਦੇ ਉੱਤੇ ਜਾਵਾਂਗਾ ਤੇ ਹਰ ਜਗ੍ਹਾ ਦੇ ਉੱਤੇ ਜਾ ਕੇ ਜੇ ਮੈਂ ਕਹਾਂ ਵੀ ਮੈਂ ਤੇ ਸਿਰਫ ਤੇ ਸਿਰਫ ਮੈਂ ਵੈਜੀਟੇਰੀਅਨ ਖਾਣਾ, ਕਈਆਂ ਜਗ੍ਹਾ ਦੇ ਉੱਤੇ ਬੰਦੇ ਨੂੰ ਲੱਭਦਾ ਹੀ ਨਹੀਂ ਕੁਛ। ਤੇ ਤੁਹਾਡੇ ਕੋਲ ਪ੍ਰੋਪਰ ਨੌਲੇਜ ਹੋਣੀ ਚਾਹੀਦੀ ਆ ਵੀ ਜੇ ਮੈਂ ਆਹ ਚੀਜ਼ ਨਹੀਂ ਹੈਗੀ ਤੇ ਮੈਂ ਉਹਦੇ ਵੈਜੀਟੇਰੀਅਨ 'ਚ ਕੀ ਆ। ਤਾਂ ਮੈਂ ਆਪਣੇ ਕੋਲ ਹਮੇਸ਼ਾ ਅਖਰੋਟ ਰੱਖਦਾ, ਜਿਹੜਾ ਪ੍ਰੋਟੀਨ ਦਾ ਰਿਚ ਸੋਰਸ ਆ, ਡਰਾਈ ਫਰੂਟਸ ਹੁੰਦੇ ਮੇਰੇ ਕੋਲ, ਪਲੱਸ ਮੈਂ ਜੂਸ, ਫਰੂਟਸ ਤੇ ਇਹ ਚੀਜ਼ਾਂ ਦੇ ਅੱਜ ਕੱਲ੍ਹ ਇੰਡੀਆ ਦੇ ਵਿੱਚ ਨਾ ਤੁਹਾਨੂੰ ਪਤਾ ਇਸ ਤਰ੍ਹਾਂ ਰੈਡੀ ਟੂ ਕੁੱਕ ਚੀਜ਼ਾਂ ਵੀ ਮਿਲ ਜਾਂਦੀਆਂ, ਦਾਲ ਮੱਖਣੀ, ਉਹ ਮੈਂ ਲੈ ਜਾਂਦਾ ਵਾਂ, ਜਿਹਦੇ ਨਾਲ ਮੈਨੂੰ ਕਾਫੀ ਈਜ਼ੀ ਰਹਿੰਦਾ ਉੱਥੇ ਜਾਣਾ।
ਹਰ ਹਰ ਇੱਕ ਕੰਟਰੀ 'ਚ ਕਿੰਨੇ ਕੁ ਦਿਨ ਤੁਸੀਂ ਵਿਜ਼ਿਟ ਕੀਤਾ ਤੇ ਕੀ ਕੁ, ਅ, ਚੀਜ਼ਾਂ ਜਿਹੜੀਆਂ ਇੰਡੀਆ ਤੋਂ ਥੋੜ੍ਹੀਆਂ ਵੱਖਰੀਆਂ ਦੇਖੀਆਂ? ਕਿ ਕਲਚਰ ਦੀ ਗੱਲ ਕਰ ਲਈਏ, ਉੱਥੇ ਧਰਮ ਦੀ ਗੱਲ ਕਰ ਲੈਂਦੇ ਹਾਂ, ਉਹ ਅਲੱਗ ਹੁੰਦਾ। ਤੁਸੀਂ ਕਿਹੜੀਆਂ ਚੀਜ਼ਾਂ ਫੇਸ ਕੀਤੀਆਂ ਜੋ ਲੋਕ ਜਦੋਂ ਪਹੁੰਚਣ ਉੱਥੇ ਤੇ ਫੇਸ ਨਾ ਕਰਨ, ਜੋ ਮੁਸ਼ਕਲਾਵਾਂ ਦੀ ਗੱਲ ਕੀਤੀ ਜਾਵੇ ਤਾਂ?
ਇਹਦੇ ਵਿੱਚ ਸਰ ਪਹਿਲੇ ਨੰਬਰ ਦੇ ਉੱਤੇ ਨਾ ਇਹ ਚੀਜ਼ ਆ ਵੀ ਜਦੋਂ ਆਪਾਂ ਕਿਸੇ ਵੀ ਕੰਟਰੀ ਦੇ ਵਿੱਚ ਜਾਂਦੇ ਹਾਂ ਨਾ, ਉਹਦੀ ਇੱਕ ਪ੍ਰੋਪਰ ਨੌਲੇਜ ਹੋਣੀ ਚਾਹੀਦੀ ਤੁਹਾਡੇ ਕੋਲ ਵੀ ਉੱਥੇ ਕਿਹੜੀਆਂ ਰੂਲਸ ਐਂਡ ਰੈਗੂਲੇਸ਼ਨਸ ਜਿਹਨੂੰ ਕਹਿ ਲਓ, ਫਿਰ ਤੁਹਾਡੇ ਕੋਲ ਪ੍ਰੋਪਰ ਨਕਸ਼ਾ ਹੋਣਾ ਚਾਹੀਦਾ। ਤੀਸਰੇ ਨੰਬਰ ਦੇ ਉੱਤੇ ਕੀ ਆ ਵੀ ਜਦੋਂ ਗਾਈਡੈਂਸ ਤੁਸੀਂ ਪ੍ਰੋਪਰ ਲੈ ਕੇ ਚੱਲਦੇ ਹੋ, ਜਿਸ ਤਰ੍ਹਾਂ ਆਪਾਂ ਨਾ ਪਹਿਲੇ ਉਸ ਕੰਟਰੀ ਦਾ ਕਲਚਰ ਵੇਖ ਲਈਦਾ ਸਾਰਾ, ਉੱਥੇ ਦੇ ਖਾਣੇ ਵੇਖ ਲਈਦੇ ਆ, ਉਹਦੇ ਲੈਂਡ ਬਾਰਡਰ ਵੇਖ ਲਈਦੇ ਆ, ਸਾਰੀਆਂ ਚੀਜ਼ਾਂ ਜਦੋਂ ਆਪਾਂ ਕਰਕੇ ਤੇ ਇੱਕ ਜਦੋਂ ਅਸੀਂ ਵਿਉਂਤਬੰਦੀ ਬਣਾਉਂਦੇ, ਜਿਹਨੂੰ ਕਹਿ ਲਓ ਵੀ ਦੋ ਦੋ ਤਿੰਨ ਤਿੰਨ ਮਹੀਨੇ ਪਹਿਲੇ, ਤਾਂ ਲੈਂਗੁਏਜ ਬੈਰੀਅਰ ਕਿਸੇ ਵੇਲੇ ਰਹਿੰਦਾ ਵਾ ਕਈਆਂ ਚੀਜ਼ਾਂ ਦੇ ਵਿੱਚ। ਕਈਆਂ ਜਗ੍ਹਾ ਦੇ ਉੱਤੇ ਨਾ ਸਿੱਖੀਜ਼ਮ ਪੱਗ ਬੰਨ੍ਹ ਕੇ ਮੈਂ ਜਾਂਦਾ ਵਾਂ ਤੇ ਕਈ ਵਾਰੀ ਮੈਨੂੰ ਲੋਕ ਥੋੜ੍ਹਾ ਹੋਰ ਤਰੀਕੇ ਨਾਲ ਵੇਖਦੇ ਆ, ਪਰ ਕਈ ਬੜੇ ਖੁਸ਼ ਹੁੰਦੇ ਆ, ਫੋਟੋਆਂ ਵੀ ਖਿਚਾਉਂਦੇ ਆ, ਬੜਾ ਮਤਲਬ ਇਸ ਤਰ੍ਹਾਂ ਕੁਝ ਨਹੀਂ ਹੈਗਾ ਵੀ ਜਿਹਦੇ ਨਾਲ ਤੁਹਾਨੂੰ ਮਤਲਬ ਕੋਈ ਖਤਰਾ ਨਹੀਂ ਮਹਿਸੂਸ ਹੁੰਦਾ। ਇੱਕ ਦੋ ਮਿੰਟ ਥੋੜ੍ਹੀ ਜਿਹੀ ਕਹਿ ਲਓ ਇਨਸਿਕਿਉਰਿਟੀ ਜਿਹੀ ਬੰਦੇ ਨੂੰ ਹੁੰਦੀ ਹੈ, ਪਰ ਉਹ ਉਸੇ ਜਾ ਕੇ ਅੱਛੇ ਲੋਕ ਤੁਹਾਨੂੰ ਲੱਭ ਜਾਂਦੇ ਬਹੁਤ।
ਕਹਿੰਦੇ ਨੇ ਬਾਹਰਲੇ ਮੁਲਕਾਂ ਦੇ ਵਿੱਚ ਨੌਨ ਵੈਜ ਸਸਤਾ ਹੈ ਤੇ ਜਿਹੜਾ ਵੈਜੀਟੇਰੀਅਨ ਉਹ ਮਹਿੰਗਾ ਮਿਲਦਾ ਵੈਸੇ ਈਜ਼ੀਲੀ ਉੱਥੇ?
ਹਾਂਜੀ, ਨੌਨ ਵੈਜ ਮੈਨੂੰ ਯਾਦ ਆ ਚਾਈਨਾ ਦੇ ਵਿੱਚ ਆਪਾਂ ਸੀ ਤੇ ਮੇਰੇ ਜਿਹੜੇ ਫਰੈਂਡਸ ਸੀ ਉਹ ਇੰਡੀਆ ਦੇ ਚਾਰ ਸੌ ਰੁਪਏ ਦੀ ਨਾ ਕੇ ਐਫ ਸੀ ਤੋਂ ਬਾਲਟੀ ਲੈ ਲੈਂਦੇ ਹੁੰਦੇ ਸੀ ਚਿਕਨ ਦੀ, ਤਾਂ ਮੇਰਾ ਇਕੱਲੇ ਦਾ ਖਾਣਾ ਹੀ ਚਾਰ ਸੌ ਰੁਪਏ 'ਚ ਆਉਂਦਾ ਹੁੰਦਾ ਸੀ ਇੰਡੀਆ ਦੇ ਚਾਰ ਸੌ 'ਚ। ਸੋ ਇਹ ਪ੍ਰੋਬਲਮਸ ਹੁੰਦੀਆਂ, ਬਟ ਫਿਰ ਮੈਂ ਤੁਹਾਨੂੰ ਇਹ ਗੱਲ ਕਰਦਾ ਪਿਆ, ਜਦੋਂ ਵੀ ਤੁਸੀਂ ਜਾਣਾ ਨਾ, ਪਹਿਲੀ ਤਾਂ ਗੱਲ ਡਰਿਓ ਨਾ, ਸੈਕਿੰਡ ਤੇ ਜਦੋਂ ਘਰੋਂ ਤੁਰਨਾ ਰੱਬ ਨੂੰ ਅਰਦਾਸ ਕਰਕੇ ਤੁਰਿਓ, ਜਿੱਥੇ ਜਾਓਗੇ ਨੱਬੇ ਪਰਸੈਂਟ ਲੋਕ ਤੁਹਾਨੂੰ ਅੱਛੇ ਮਿਲ ਜਾਣਗੇ, ਉਹ ਆਪ ਹੀ ਬਾਂਹ ਫੜ ਲੈਂਦਾ ਰੱਬ।
ਹੂੰ ਹੂੰ
ਤੇ ਬੜੇ ਤੁਹਾਨੂੰ ਕੋਈ ਨਾ ਕੋਈ ਸੋਰਸ ਲੱਭ ਜੂਗਾ, ਕੋਈ ਗੁਰਦੁਆਰਾ। ਮੈਨੂੰ ਯਾਦ ਆ ਚਾਈਨਾ ਦੇ ਵਿੱਚ ਚਾਰ ਦਿਨ ਹੋ ਗਏ ਸੀ ਤੇ ਮੈਂ ਸ਼ਨ ਸ਼ੈਂਜ਼ਨ ਸਿਟੀ ਆ ਇਹਦਾ, ਹਾਂਗਕਾਂਗ ਦੇ ਲਾਗੇ ਪੈਂਦਾ।
ਹੂੰ
ਮੈਂ ਉਹਦੇ ਮੈਨੂੰ ਸਾਹਮਣੇ ਦੋ ਬੰਦੇ ਤੁਰੇ ਆਉਂਦੇ, ਉਹਨਾਂ ਨੇ ਮੈਨੂੰ ਦੱਸਿਆ ਵੀ ਇੰਡੀਅਨ ਇੱਥੇ ਖਾਣਾ ਮਿਲ ਜਾਂਦਾ।
ਹੂੰ
ਤਾਂ ਮੈਂ ਜਦੋਂ ਉਹ ਚਲੇ ਗਏ ਬਾਅਦ ਚ ਮੈਂ ਆਪਣੇ ਮਨ 'ਚ ਆਖਿਆ ਵੀ ਇਹ ਬੰਦੇ ਮੇਰੇ ਕੋਲ ਸਪੈਸ਼ਲ ਆਏ, ਸੋ ਇਹ ਬੜੀਆਂ ਵਧੀਆ ਚੀਜ਼ਾਂ ਵਾ, ਰੱਬ ਨੇ ਹੀ ਭੇਜੇ ਉਹ ਬੰਦੇ ਵੀ ਜਾਓ ਇਹਨੂੰ ਬੰਦੇ ਨੂੰ ਫੜੋ, ਨਹੀਂ ਤੇ ਉਹ ਤੇ ਸਰਦਾਰ ਇੱਕ ਦੋ ਹੋਰ ਵੀ ਹੈਗੇ ਲਾਗੇ।
ਹੂੰ।
ਸੋ ਪਰਮਾਤਮਾ ਹਾਲ ਦੀ ਘੜੀ ਤੱਕ ਤੇ ਪੂਰੀ ਮਦਦ ਕਰਦਾ ਆ ਤੇ ਅੱਗੋਂ ਵੀ ਕਰਦਾ ਹੀ ਰਹੂਗਾ।
ਉਹ ਹੁਣ ਤੱਕ ਤੁਸੀਂ ਵਾਹਵਾ ਕੰਟਰੀਆਂ ਘੁੰਮ ਚੁੱਕੇ, ਖਰਚਾ ਕਿੰਨਾ ਕੁ ਆ ਗਿਆ? ਕਿਉਂਕਿ ਲੋਕ ਫਾਈਨੈਂਸ਼ੀਅਲ ਪ੍ਰੋਬਲਮ ਤੋਂ ਜ਼ਿਆਦਾ ਡਰਦੇ ਨੇ ਕਿ ਖਰਚਾ ਬਹੁਤ ਹੁੰਦਾ।
ਦੇਖੋ, ਇਹ ਬੜਾ ਵਧੀਆ ਤੁਸੀਂ ਕੁਐਸਚਨ ਕੀਤਾ। ਖਰਚਾ ਜਿਹੜਾ ਨਾ ਮੇਰਾ, ਮੈਨੂੰ ਲੱਗਦਾ ਟਿਲ ਨਾਓ ਤੱਕ ਸੱਤ ਲੱਖ ਐਕਸੀਡ ਨਹੀਂ ਹੋਇਆ ਸਾਰੀਆਂ ਕੰਟਰੀਆਂ।
ਸਾਰੀਆਂ ਕੰਟਰੀਆਂ ਘੁੰਮ।
ਹੁਣ ਤੁਸੀਂ ਕਹੋਗੇ ਕਿਵੇਂ? ਕਿਉਂਕਿ ਮੈਂ ਸਾਰੀ ਪਲੈਨਿੰਗ ਆਪ ਕਰਦਾ, ਮੈਂ ਕਿਸੇ ਏਜੰਟ ਕੋਲ ਨਹੀਂ ਜਾਂਦਾ।
ਹੂੰ ਹੂੰ
ਜੇ ਕਦੀ ਮੈਨੂੰ ਕਿਸੇ ਏਜੰਟ ਕੋਲ ਜਾਣਾ ਵੀ ਪਵੇ ਤਾਂ ਮੈਨੂੰ ਪ੍ਰੋਪਰ ਨੌਲੇਜ ਹੁੰਦੀ, ਉਹ ਮੈਨੂੰ ਠੱਗ ਨਹੀਂ ਸਕਦਾ।
ਹੂੰ
ਹੁਣ ਵੇਖੋ, ਮੈਂ ਤੁਹਾਨੂੰ ਦੱਸਦਾ, ਜਿਹੜੀ ਟਿਕਟ ਆ, ਇੱਕ ਪੈਂਤੀ ਹਜ਼ਾਰ ਦੀ ਟਿਕਟ ਨੂੰ ਇਹ ਪੰਜਾਹ ਹਜ਼ਾਰ ਦੀ ਵੇਚ ਦਿੰਦੇ ਆ। ਫਿਰ ਤੁਸੀਂ ਮੰਨ ਲਓ ਮੈਂ ਕਹਿੰਦਾ ਵੀ ਮੈਂ ਤਾਂ ਜੁਲਾਈ ਦੇ ਮਹੀਨੇ 'ਚ ਘੁੰਮਣ ਜਾਣਾ ਵਾ, ਨਹੀਂ, ਮੈਂ ਫਲੈਕਸੀਬਲ ਟਿਕਟਾਂ ਲੈਂਦਾ ਅਗਸਤ, ਸਤੰਬਰ, ਅਕਤੂਬਰ। ਮੈਂ ਕਿਹੜਾ ਨੌਕਰੀ ਪੇਸ਼ਾ ਬੰਦਾ ਵਾਂ, ਮੈਂ ਤਾਂ ਜਦੋਂ ਟਿਕਟ ਸਸਤੀ ਹੋਊਗੀ ਮੈਂ ਉਦੋਂ ਹੀ ਜਾਂਦਾ। ਸੈਕਿੰਡਲੀ, ਮੈਂ ਜਦੋਂ ਇੱਕ ਕੰਟਰੀ ਜਾਣਾ ਨਾ, ਨਾਲ ਦੋ ਕੰਟਰੀ ਹੋਰ ਕਰਕੇ ਆਉਣੇ, ਦੋ ਤਿੰਨ ਕੰਟਰੀ ਸਸਤੇ ਪੈਂਦੇ ਆ। ਜਿਸ ਤਰ੍ਹਾਂ ਆਪਾਂ ਹੁਣ ਦਿੱਲੀ ਜਾਈਏ, ਦਿੱਲੀ ਦੇ ਨਾਲ ਆਗਰਾ ਵੀ ਘੁੰਮ ਲਈਏ ਤੇ ਆਗਰੇ ਦੇ ਨਾਲ ਗਾਜ਼ੀਆਬਾਦ ਵੀ ਘੁੰਮ ਲਈਏ ਤੇ ਤਿੰਨ ਚਾਰ ਸ਼ਹਿਰ ਘੁੰਮ ਕੇ, ਉਹ ਤੁਹਾਡੇ ਮੇਨ ਤੇ ਦਿੱਲੀ ਦਾ ਹੀ ਸੋਰਸ ਆ ਨਾ, ਮੇਨ ਪੁਆਇੰਟ ਤੇ ਦਿੱਲੀ ਆ।
ਹੂੰ ਹੂੰ ਹੂੰ
ਉਹ ਸਾਰੀ ਪ੍ਰੋਪਰ ਨੌਲੇਜ ਹੋਣੀ ਚਾਹੀਦੀ ਵੀ ਮੈਂ ਕਿਹੜੇ ਕੰਟਰੀ 'ਚ ਉਤਰਨਾ ਵਾ, ਕਿਹੜੇ ਬਾਰਡਰ, ਕਿਹੜੇ ਸਿਟੀ 'ਚ ਉਤਰਨਾ ਵਾ, ਜਿੱਥੋਂ ਮੈਂ ਘੁੰਮ ਫਿਰ ਕੇ ਜਾਣਾ। ਜਿਸ ਤਰ੍ਹਾਂ ਹੁਣ ਕਿਸੇ ਨੇ ਦੁਬਈ ਤੋਂ ਇੰਡੀਆ ਆਉਣਾ ਹੋਵੇ, ਅੰਮ੍ਰਿਤਸਰ ਦੀ ਟਿਕਟ ਆ ਮੰਨ ਲਓ ਦਸ ਹਜ਼ਾਰ ਦੀ ਤੇ ਕਿਸੇ ਵੇਲੇ ਦਿੱਲੀ ਦੀ ਟਿਕਟ ਪੱਚੀ ਹਜ਼ਾਰ ਦੀ ਵਿਖਾਉਂਦਾ।
ਹੂੰ
ਹੁਣ ਜਿਹੜਾ ਸਿਆਣਾ ਹੋਊਗਾ ਉਹਨੇ ਅੰਮ੍ਰਿਤਸਰ 'ਚ ਉਤਰ ਜਾਣਾ, ਕਿਉਂਕਿ ਅੰਮ੍ਰਿਤਸਰ ਇੰਡੀਆ 'ਚ ਹੀ ਆ।
ਹੂੰ
ਅੰਮ੍ਰਿਤਸਰ ਉਤਰ ਕੇ ਨਾਲੇ ਦਰਬਾਰ ਸਾਹਿਬ ਘੁੰਮ ਲਿਆ, ਇੱਥੋਂ ਹਜ਼ਾਰ ਰੁਪਏ ਦੀ ਟ੍ਰੇਨ ਫੜਨੀ ਹੈ ਸ਼ਤਾਬਦੀ ਜਾਂ ਕੋਈ ਵੀ ਟ੍ਰੇਨ ਫੜ ਕੇ ਸਸਤੇ 'ਚ ਵੀ ਜਾ ਸਕਦੇ, ਦੋ ਤਿੰਨ ਸੌ 'ਚ ਵੀ ਜਾ ਸਕਦੇ ਹੋ ਜੇ ਨੋਰਮਲ ਟ੍ਰੇਨ ਲਵੇ, ਤੇ ਉਹ ਦਿੱਲੀ ਪਹੁੰਚ ਜਾਊਗਾ। ਇੱਕ ਬੰਦੇ ਜਿਹਨੂੰ ਨੌਲੇਜ ਨਹੀਂ ਹੈਗੀ, ਉਹ ਪਹਿਲੇ ਦਿੱਲੀ ਆਊਗਾ ਪੱਚੀ ਹਜ਼ਾਰ ਦੀ ਟਿਕਟ ਖਰਚ ਕੇ, ਫਿਰ ਅੰਮ੍ਰਿਤਸਰ ਆਊਗਾ, ਫਿਰ ਵਾਪਸ ਦਿੱਲੀ ਜਾਊਗਾ।
ਅੱਛਾ ਜੀ।
ਸੋ ਇਹ ਤੁਹਾਨੂੰ ਪੂਰੀ ਨੌਲੇਜ ਹੋਣੀ ਚਾਹੀਦੀ ਹੈ ਨਕਸ਼ੇ ਤੋਂ ਵੀ ਕਿਹੜੇ ਸਿਟੀ ਤੇ ਮੈਂ ਉਤਰਨਾ, ਕਿਹੜੇ ਸਿਟੀ ਤੇ ਮੈਂ ਜਾਣਾ। ਉਹ ਜਦੋਂ ਤੁਸੀਂ ਵਰਕ ਕਰਕੇ ਜਾਂਦੇ ਹੋ, ਪਲੱਸ ਉੱਥੇ ਦੇ ਜਿਹੜੇ ਲੋਕ, ਜਿਹੜੇ ਉੱਥੇ ਦੇ ਜਿਹੜੇ ਕਹਿ ਲਓ ਵੀ ਸਟੂਡੈਂਟਸ ਆ, ਉੱਥੇ ਦੇ ਗਰੁੱਪਸ ਬਣੇ ਹੋਏ ਹਰ ਕੰਟਰੀ ਦੇ ਨਾ। ਤੁਸੀਂ ਫੇਸਬੁੱਕ ਦੇ ਉੱਤੇ ਲਿਖੋ ਇੰਡੀਅਨਸ ਇਨ ਜੋਹਾਨਸਬਰਗ, ਉਹ ਉੱਥੇ ਦੇ ਲੋਕਾਂ ਨੂੰ ਪੁੱਛੋ, Indians in South Africa, Indians in Singapore, ਇਹ ਗਰੁੱਪ ਬਣੇ ਹੋਏ ਆ। ਤੁਸੀਂ ਕਦੇ ਸਰਚ ਕਰਕੇ ਦੇਖਣਾ, ਤੁਹਾਨੂੰ ਕਾਫੀ ਨੌਲੇਜ ਮਿਲ ਜਾਏਗੀ। ਈਵਨ ਕਿ ਕਈ ਤੇ ਇੰਨੇ ਅੱਛੇ ਹੁੰਦੇ, ਤੁਹਾਨੂੰ ਏਅਰਪੋਰਟ ਤੋਂ ਲੈਣ ਵੀ ਆ ਜਾਂਦੇ ਆ।
ਕਹਿਣ ਦਾ ਭਾਵ ਕਿ ਕੈਲਕੂਲੇਸ਼ਨ ਤੇ ਸਟੱਡੀ ਪੂਰੀ ਮੁਕੰਮਲ ਹੋਵੇ ਤਾਂ ਤਾਂ ਹੀ ਅ, ਸੁੱਖ ਦਾ ਸਾਹ ਆ ਸਕਦਾ, ਕਿਉਂਕਿ ਇਸ ਤਰ੍ਹਾਂ ਦੇ ਬੜੇ ਠੱਗੇ ਜਾਂਦੇ ਏਜੰਟ, ਮਹਿੰਗੇ ਭਾਅ ਜਿਹੜੀਆਂ ਟਿਕਟਾਂ ਵੀ ਦੇ ਦਿੰਦੇ ਨੇ, ਮਹਿੰਗੇ ਭਾਅ ਅ, ਜਿਹੜਾ ਵੀਜ਼ਾ ਵੀ ਆ ਉਹ ਵੀ ਮਿਲਦਾ।
ਬਿਲਕੁਲ ਸਰ, ਮੈਂ ਇਸ ਲਾਈਨ ਦੇ ਵਿੱਚ ਬੜਾ ਗਹਿਰਾਈ ਨਾਲ ਇੱਥੇ ਰਿਸਰਚ ਕੀਤੀ ਹੋਈ ਆ। ਨੱਬੇ ਪਰਸੈਂਟ ਜਿਹੜੇ ਲੋਕ ਆ, ਮੈਂ ਵੇਖੋ ਦਸ ਪਰਸੈਂਟ ਸਾਰੇ ਕਦੀ ਵੀ ਗਲਤ ਨਹੀਂ ਹੁੰਦੇ, ਪਰ ਨੱਬੇ ਪਰਸੈਂਟ ਲੋਕਾਂ ਨੂੰ ਪ੍ਰੋਪਰ ਨੌਲੇਜ ਨਹੀਂ ਹੈਗੀ। ਜਿਹਨੇ ਚਾਰ ਦੇਸ਼ ਘੁੰਮ ਲੈਂਦੇ ਆ ਤੇ ਉਹ ਦਫ਼ਤਰ ਖੋਲ੍ਹ ਕੇ ਬਹਿ ਜਾਂਦੇ ਆ।
ਹੂੰ।
ਲੋਕਾਂ ਨੂੰ ਤਾਂ ਸਭ ਤੋਂ ਵੱਡੀ ਗੱਲ ਆ, ਤੁਸੀਂ ਕਿਸੇ ਬੰਦੇ ਨੂੰ, ਏਜੰਟ ਨੂੰ ਫੜਨਾ ਨਾ, ਤਾਂ ਮੈਂ ਇੱਕ ਤੁਹਾਨੂੰ ਛੋਟਾ ਜਿਹਾ ਟੈਸਟ ਦੇ ਦਿੰਦਾ ਵੀ ਤੁਸੀਂ ਨਾ ਉਹਨੂੰ ਕਹੋ ਵੀ ਮੈਨੂੰ ਕਵਰ ਲੈਟਰ ਲਿਖ ਕੇ ਦੇ।
ਅੱਛਾ ਜੀ।
ਉਹਨੂੰ ਕਹੋ ਕਵਰ ਲੈਟਰ, ਕਵਰ ਲੈਟਰ ਹੁੰਦੀ ਜਿਹੜੀ ਵੀਜ਼ਾ ਆਫੀਸਰ ਨੂੰ ਲਿਖੀ ਦੀ ਹੈ। ਜੇ ਤੇ ਏਜੰਟ ਇੰਨਾ ਕੈਪੇਬਲ ਹੋਇਆ ਵੀ ਕਵਰ ਲੈਟਰ ਆਪ ਲਿਖਦਾ ਪਿਆ ਵਾ, ਉਹਦੀ ਇੰਗਲਿਸ਼ ਤੋਂ ਤੁਹਾਨੂੰ ਪਤਾ ਲੱਗ ਜਾਣਾ ਵਾ ਵੀ ਇਹ ਬੰਦਾ ਕਿੰਨਾ ਕੁ ਕੈਪੇਬਲ ਆ। ਤੇ ਜੇ ਉਹਦੀ ਇੰਗਲਿਸ਼ ਹੀ ਟੁੱਟੀ ਫੁੱਟੀ ਹੋਈ, ਤੁਹਾਨੂੰ ਪਤਾ ਲੱਗ ਜਾਣਾ, ਜਾਂ ਕੀ ਹੁੰਦੇ ਪ੍ਰੀ ਜਿਹੜੀਆਂ ਲੈਟਰਸ ਹੁੰਦੀਆਂ ਉਹਦੇ ਵਿੱਚ ਹੀ ਤੁਹਾਨੂੰ ਚੇਂਜ ਕਰਕੇ ਦੇ ਦਊਗਾ।
ਹੂੰ।
ਹਰ ਇੱਕ ਦੀ ਲੈਟਰ, ਕਵਰ ਲੈਟਰ ਅਲੱਗ ਤਰੀਕੇ ਨਾਲ ਬਣਦੀ ਆ। Cover letter is the key of success.
ਅੱਛਾ ਜੀ, ਕਵਰ ਲੈਟਰ, ਹੋਰ ਵੀ ਕੋਈ ਚੀਜ਼ਾਂ ਹੋਣਗੀਆਂ ਜੋ ਦੱਸ ਦਿਓ ਸਾਡੇ।
ਦੇਖੋ, ਕਵਰ ਲੈਟਰ ਦੇ ਵਿੱਚ ਵੀ ਮੈਂ ਤੁਹਾਨੂੰ ਦੱਸਦਾ ਵੀ ਇਹਦੇ ਵਿੱਚ ਕਈ ਚੀਜ਼ਾਂ ਵਾ, ਜਿਸ ਤਰ੍ਹਾਂ ਹੁਣ ਜਿਹੜੇ ਬੰਦੇ ਨੌਕਰੀ ਕਰਦੇ ਆ, ਉਹਨਾਂ ਨੂੰ ਨਾ ਇੱਕ ਦੇਣੀ ਪੈਂਦੀ ਆ, ਕਹਿ ਲਓ ਵੀ ਐਨ ਓ ਸੀ EMPLOYER ਤੋਂ ਵੀ ਬੰਦਾ ਛੁੱਟੀ ਲੈ ਕੇ ਚੱਲਾ ਵਾ, ਇਹ ਮੈਂਡੇਟਰੀ ਹੈ।
ਹੂੰ। ਹੂੰ।
ਜਿਹੜਾ ਸਟੂਡੈਂਟ ਆ ਉਹਨੂੰ ਕਾਲਜ ਦੇ ਪ੍ਰਿੰਸੀਪਲ ਤੋਂ ਜਾਂ ਟੀਚਰ ਤੋਂ ਲਿਖਾਉਣਾ ਪੈਂਦਾ ਵੀ ਇੰਨੇ ਦਿਨ ਵਾਸਤੇ ਬਾਹਰ ਘੁੰਮਣ ਚੱਲਾ। ਹੁਣ ਇੱਕ ਬਿਜ਼ਨਸਮੈਨ ਆ, ਲੋਕਾਂ ਨੂੰ ਨਹੀਂ ਪਤਾ ਹੈਗਾ, ਬਿਜ਼ਨਸਮੈਨ ਜਿਹੜਾ ਨਾ ਉਹਨੂੰ ਵੀ ਇੱਕ ਐਨ ਓ ਸੀ ਲੈਟਰ ਦੇਣੀ ਪੈਂਦੀ। ਹੁਣ ਲੋਕੀ ਹੈਰਾਨ ਹੋਣਗੇ, ਬਿਜ਼ਨਸਮੈਨ ਨੂੰ ਐਨ ਓ ਸੀ ਲੈਟਰ ਦੀ ਕੀ ਲੋੜ ਆ? ਬਿਜ਼ਨਸਮੈਨ ਨੂੰ ਐਨ ਓ ਸੀ ਲੈਟਰ ਦੀ ਲੋੜ ਇਸ ਕਰਕੇ ਹੈਗੀ ਆ ਕਿਉਂਕਿ ਮੰਨ ਲਓ ਮੈਂ ਵਾਂ, ਮੇਰਾ ਬਿਜ਼ਨਸ ਆ, ਮੇਰੇ ਦੋ EMPLOYEE ਆ ਜਾਂ ਤਿੰਨ EMPLOYEE ਆ।
ਹੂੰ।
ਕੱਲ ਨੂੰ ਮੈਨੂੰ ਵੀਜ਼ਾ ਆਫੀਸਰ ਕਹਿ ਸਕਦਾ ਵੀ ਤੂੰ ਭਾਈ ਬਾਹਰ ਚਲਾ ਗਿਆ ਦਸ ਦਿਨ ਵਾਸਤੇ, ਪੰਦਰਾਂ ਦਿਨ ਵਾਸਤੇ, ਤੇਰਾ ਆਫਿਸ ਕੌਣ ਸੰਭੂਗਾ, ਤੇਰਾ ਤੇ ਕਾਰੋਬਾਰ ਖਰਾਬ ਹੋਊਗਾ, ਤੇ ਉਹਦੇ ਨਾਲ ਬੈਟਰ ਹੈਗਾ ਤੂੰ ਇੰਡੀਆ 'ਚ ਹੀ ਰਹਿ।
ਅੱਛਾ। ਹੂੰ।
ਉੱਥੇ ਆਪਾਂ ਨੂੰ ਇਹ ਐਨ ਓ ਸੀ ਲੈਟਰ ਦੇਣੀ ਪੈਂਦੀ ਹੈ। ਉਹ ਐਨ ਓ ਸੀ ਲੈਟਰ ਕਿਵੇਂ ਦੇਣੀ, ਮੈਂ ਤੁਹਾਨੂੰ ਸਮਝਾ ਦਿੰਦਾ ਥੋੜ੍ਹਾ ਜਿਹਾ।
ਹੂੰ।
ਉਹਦੇ ਵਿੱਚ ਕੀ ਆ ਵੀ ਮੰਨ ਲਓ ਮੇਰੇ ਦੋ EMPLOYEE ਆ, ਪਹਿਲੇ ਤੇ ਮੇਰਾ ਕਰੰਟ ਖਾਤਾ ਹੋਣਾ ਚਾਹੀਦਾ।
ਹੂੰ।
ਅਗਰ ਕਰੰਟ ਤੁਹਾਡਾ ਅਕਾਊਂਟ ਹੈਗਾ ਵਾ, ਉਹਦੇ ਵਿੱਚੋਂ ਤੁਸੀਂ ਉਹਨਾਂ ਨੂੰ ਸੈਲਰੀਆਂ ਦਿੰਦੇ ਪਏ ਜੇ, ਉਹ ਦੋ ਬੰਦਿਆਂ ਦੀ ਰਿਫਲੈਕਟ ਹੁੰਦੀ ਪਈ ਆ ਵੀ ਤੁਸੀਂ ਉਹਨੂੰ ਹਰ ਮਹੀਨੇ ਸੈਲਰੀ ਦਿੰਦੇ ਪਏ ਜੇ।
ਹੂੰ।
ਜਦੋਂ ਤੁਸੀਂ ਬਾਹਰ ਜਾਣਾ ਵਾ, ਤੁਸੀਂ ਐਨ ਓ ਸੀ ਦੇਣੀ ਆ ਵੀ ਮੇਰੀ ਐਬਸੈਂਸ ਦੇ ਵਿੱਚ ਇਹ ਜਿਹੜੇ ਮੇਰੇ ਦੋ EMPLOYEES ਆ ਜਿਨ੍ਹਾਂ ਨੂੰ ਮੈਂ ਰੱਖਿਆ ਹੋਇਆ ਵਾ, ਕਿਉਂਕਿ ਉਹਨਾਂ ਦੀ ਰਿਫਲੈਕਟ ਹੁੰਦੀ ਪਈ ਆ ਉਹਦੇ ਵਿੱਚ, ਉਹਨੂੰ ਪਤਾ ਲੱਗ ਜਾਣਾ ਉਸ ਵੇਲੇ ਵੀ ਇਹ ਵਾਕਿਆ ਇਹਦੇ EMPLOYEE ਆ।
ਹੂੰ।
ਵੀ ਮੇਰੀ ਐਬਸੈਂਸ ਦੇ ਵਿੱਚ ਮੇਰਾ ਆਫਿਸ ਜਿਹੜਾ ਵਾ ਇਹ ਲੁੱਕ ਆਫਟਰ ਕਰਨਗੇ। ਜਦੋਂ ਇਸ ਚੀਜ਼ਾਂ ਹੁੰਦੀਆਂ ਵਾ ਤਾਂ ਵੀਜ਼ਾ ਆਫੀਸਰ ਨੂੰ ਲੱਗਦਾ ਵੀ ਇਹ ਬਿਲਕੁਲ ਸਾਰਾ, ਯਾਨੀ ਕਿ ਇੱਕ ਟੈਲੀ ਕਰਨ ਦੀ ਚੀਜ਼ ਹੈਗੀ ਆ। ਇਹਦੇ ਵਿੱਚ ਇਹ ਨਹੀਂ ਹੈਗਾ ਵੀ ਤੁਹਾਡੇ ਅਕਾਊਂਟ 'ਚ ਦਸ ਲੱਖ ਹੋਣਾ ਚਾਹੀਦਾ, ਵੀਹ ਲੱਖ ਹੋਣਾ ਚਾਹੀਦਾ, ਨਹੀਂ। ਇੱਥੇ ਮੈਂ ਤੁਹਾਨੂੰ ਇੱਕ ਬੜੀ ਹਾਸੇ ਵਾਲੀ ਗੱਲ ਦੱਸਦਾ। ਇੱਕ ਪੰਜਾਬੀ ਦੀ ਇੱਕ ਕਹਾਵਤ ਹੈ, ਇੱਕ ਤੁਸੀਂ ਵੀ ਸੁਣੀ ਹੋਊਗੀ ਜਾਂ ਬਹੁਤ ਦਰਸ਼ਕਾਂ ਨੇ ਵੀ ਸੁਣੀ ਹੋਊਗੀ। ਇੱਕ ਨਾ ਪੁਰਾਣੇ ਜ਼ਮਾਨੇ 'ਚ ਕੋਈ ਕਿਸੇ ਦੇ ਘਰੇ ਨਾ ਕੋਈ ਬੱਚਾ ਵਿਆਹੁਣ ਗਿਆ, ਆਪਣੀ ਕੁੜੀ ਦਾ ਰਿਸ਼ਤਾ ਕਰਨ ਗਿਆ, ਤੇ ਜਿਹੜਾ ਮੁੰਡਾ ਸੀ ਨਾ ਅਗਲੇ ਪਾਸੇ, ਉਹ ਹੈਗਾ ਸੀ ਪ੍ਰਾਪਰਟੀ ਡੀਲਰ।
ਹੂੰ ਹੂੰ
ਉਹ ਕਹਿੰਦਾ ਜੀ ਮੈਂ ਸਾਲ ਦਾ ਰੁਪਈਆ ਵੀਹ ਲੱਖ ਕਮਾ ਲੈਂਦਾ। ਉਹਨੇ ਨਾ ਕਿਹਾ ਵੀ ਠੀਕ ਆ ਭਾਈ, ਮੁੰਡਾ ਵੀ ਸੋਹਣਾ ਸੀ, ਉਹਨੇ ਕਿਹਾ ਚਲੋ ਆਪਾਂ ਸੋਚ ਕੇ ਦੱਸਦੇ ਹਾਂ। ਥੋੜੇ ਚਿਰ ਬਾਅਦ ਉਹਨੇ ਕੀ ਕੀਤਾ ਵੀ ਦੂਸਰਾ ਇੱਕ ਰਿਸ਼ਤਾ, ਕਿਉਂਕਿ ਹਰ ਬੰਦਾ ਦੋ ਤਿੰਨ ਰਿਸ਼ਤੇ ਤੇ ਵੇਖਦਾ ਹੀ ਆ, ਜਿਹੜਾ ਵਧੀਆ ਹੁੰਦਾ ਉਧਰ ਕਰਦਾ। ਉਹ ਮੁੰਡਾ ਸੀ ਕਲਰਕ, ਉਹਦੀ ਤਨਖਾਹ ਦਸ ਹਜ਼ਾਰ ਰੁਪਈਆ।
ਅੱਛਾ ਜੀ।
ਉਹਨੇ ਨਾ ਆਪਣੀ ਕੁੜੀ ਉੱਥੇ ਵਿਆਹਤੀ। ਉਹਨੂੰ ਉਹਦੇ ਭਰਾ ਨੇ ਕਿਹਾ ਵੀ ਭਾਈ ਤੂੰ, ਇਹ ਕਹਾਵਤ ਆ ਪੁਰਾਣੀ, ਮੈਨੂੰ ਨਹੀਂ ਪਤਾ ਹੁਣ ਇਹ ਸੱਚ ਆ ਕਿ ਝੂਠ ਆ, ਪਰ ਇਹ ਕਹਾਵਤ ਆ। ਉਹਨੇ ਕਿਹਾ ਵੀ ਯਾਰ ਉਹ ਵੀਹ ਲੱਖ ਰੁਪਈਆ ਕਮਾਉਂਦਾ ਸੀ ਤੇ ਇਹ ਬੰਦਾ ਦਸ ਲੱਖ ਦਸ ਹਜ਼ਾਰ ਰੁਪਈਆ ਕਮਾਉਂਦਾ, ਤੂੰ ਆਪਣੀ ਕੁੜੀ ਇੱਥੇ ਵਿਆਹਤੀ।
ਹੂੰ
ਉਹ ਕਹਿੰਦਾ ਵੀ ਜਿਹੜਾ ਵੀਹ ਲੱਖ ਰੁਪਈਆ ਕਮਾਉਂਦਾ ਸੀ ਨਾ, ਉਹ ਹੈਗਾ ਸੀ ਵਿਹਲੜ, ਉਹਨੇ ਸਾਰਾ ਦਿਨ ਘਰੇ ਬੈਠੇ ਰਹਿਣਾ, ਇੱਕ ਸੌਦਾ ਹੋਣਾ ਉਹਦੇ ਕੋਲ, ਉਹਨੇ ਉਹ 'ਚ ਵੀਹ ਲੱਖ ਕਮਾਉਣਾ ਵਾ ਜਾਂ ਦੋ ਸੌਦੇ ਆਉਣੇ।
ਹੂੰ ਅੱਛਾ ਜੀ। ਬਿਲਕੁਲ।
ਇਹਨੇ ਰੋਜ਼ ਜਾਣਾ ਸਵੇਰ ਤੋਂ ਲੈ ਕੇ ਸ਼ਾਮੀ ਜਦੋਂ ਇਹਨੇ ਆਉਣਾ ਵਾ।
ਹੂੰ
ਹੁਣ ਸਮਝ ਤੁਹਾਨੂੰ ਲੱਗੀ ਹੋਏਗੀ ਵੀ ਸਟੇਟਮੈਂਟ ਕਿਉਂ ਮੰਗਾਉਂਦੇ ਆ। ਸਟੇਟਮੈਂਟ ਇਸ ਕਰਕੇ ਮੰਗਾਉਂਦੇ ਆ ਛੇ ਮਹੀਨੇ ਦੀ ਵੀ ਉਹਦੇ ਵਿੱਚੋਂ ਪਤਾ ਲੱਗਦਾ ਇਹ ਦਸ ਹਜ਼ਾਰ ਤਨਖਾਹ ਆਈ ਆ, ਚਾਰ ਹਜ਼ਾਰ ਖਰਚਾ ਕਰਦਾ, ਛੇ ਬਚਦਾ ਵਾ।
ਹੂੰ
ਇਹ ਮੈਟਰ ਨਹੀਂ ਕਰਦਾ ਵੀ ਤੁਹਾਡੀ ਤਨਖਾਹ ਕਿੰਨੀ ਆ ਜਾਂ ਕਿੰਨੀ। ਤੁਸੀਂ ਯਕੀਨ ਮੰਨਿਓ, ਮੈਂ ਟਰਕੀ ਦਾ ਵੀਜ਼ਾ ਲਿਆ ਸੀ ਇੱਕ ਵਾਰੀ, ਪਝੱਤਰ ਹਜ਼ਾਰ ਮੇਰੇ ਅਕਾਊਂਟ 'ਚ ਸੀ। ਕੋਈ ਕੁਦਰਤੀ ਕੀ ਹੋਇਆ ਵੀ ਮੇਰੇ ਉਦੋਂ ਉਹਨਾਂ ਦਿਨਾਂ 'ਚ ਚੈੱਕ ਲੱਗੇ ਹੋਏ ਸੀ ਤੇ ਮੇਰੇ ਪੇਮੈਂਟ ਵਾਲੀ ਆਈ ਨਹੀਂ, ਤੇ ਮੈਂ ਬੜਾ ਹੈਰਾਨ ਹੋਇਆ ਵੀ ਮੈਂ ਤਾਂ ਪਝੱਤਰ ਹਜ਼ਾਰ ਦੇ ਉੱਤੇ ਲਾਤੀ ਸਟੇਟਮੈਂਟ, ਕਿਉਂਕਿ ਮੈਂ ਉਦੋਂ ਉਹਨਾਂ ਦੀ ਅਪਾਇੰਟਮੈਂਟ ਲਈ ਹੋਈ ਸੀ।
ਹੂੰ
ਤੇ ਮੈਨੂੰ ਤੁਸੀਂ ਮੰਨੋਗੇ ਨਹੀਂ, ਪਝੱਤਰ ਹਜ਼ਾਰ ਦੇ ਉੱਤੇ ਮੇਰਾ ਟਰਕੀ ਦਾ ਵੀਜ਼ਾ ਆ ਗਿਆ।
ਅੱਛਾ ਜੀ।
ਸੋ ਇਹੋ ਜਿਹੀ ਮੈਟਰ ਨਹੀਂ ਕਰਦੀ ਗੱਲ, ਤੁਹਾਡਾ ਮੈਟਰ ਜਿਹੜਾ ਅਕਾਊਂਟ ਆ ਨਾ, ਉਹ ਆਪਣੇ ਆਪ ਰਿਫਲੈਕਟ ਕਰ ਦਿੰਦਾ ਵੀ ਤੁਸੀਂ ਕਿਸ ਕਾਬਲੀਅਤ ਦੇ ਮਾਲਕ ਹੋ।
ਹੂੰ।
ਚਾਹੇ ਚਾਹੇ ਤੁਹਾਡੇ ਅਕਾਊਂਟ ਦੇ ਵਿੱਚ ਦੋ ਲੱਖ ਵੀ ਹੋਵੇ, ਉਹਦੇ ਤੇ ਵੀ ਵੀਜ਼ਾ ਆ ਜਾਂਦਾ, ਸ਼ੈਨਗਨ ਵਰਗੇ ਕੰਟਰੀ ਦਾ ਵੀ ਆ ਜਾਂਦਾ, ਪਰ ਤੁਹਾਡਾ ਜਿਹੜਾ ਕਰੰਟ ਅਕਾਊਂਟ ਦੇ ਵਿੱਚ ਆਈ ਚਲਾਈ ਹੋਣੀ ਚਾਹੀਦੀ ਪ੍ਰੋਪਰ, ਉਹ ਸਾਰਾ ਕੁਝ ਉਹਨਾਂ ਨੂੰ ਪਤਾ ਲੱਗ ਜਾਂਦਾ।
ਤੇ ਇੱਕ ਚੀਜ਼ ਜ਼ਰੂਰ ਦੱਸੋ ਸਾਡੇ ਸਰੋਤਿਆਂ ਨੂੰ ਕਿ ਜਿਹੜੇ ਜਾਣਾ ਚਾਹੁੰਦੇ ਨੇ ਕਿਹੜੀ ਕੰਟਰੀ ਦੇ ਵਿੱਚ ਵਿਜ਼ਿਟ ਕਰਨ, ਦੋ ਤਿੰਨ ਕੰਟਰੀਆਂ ਇਸ ਤਰ੍ਹਾਂ ਦੀ ਦੱਸੋ ਜਿਹੜੀਆਂ ਸਸਤੀਆਂ ਵੀ ਹੋਣ ਤੇ ਵਧੀਆ ਵੀ ਹੋਣ।
ਦੇਖੋ, ਜੇ ਤੇ ਕਿਸੇ ਬੰਦੇ ਨੇ ਬਿਜ਼ਨਸ ਸਟਾਰਟ ਕਰਨਾ, ਕੋਈ ਵੀ ਕਾਰੋਬਾਰ ਸਟਾਰਟ ਕਰਨਾ ਜਾਂ ਨੌਕਰੀ ਕਰਨੀ, ਜ਼ਿੰਦਗੀ ਦੀ ਸ਼ੁਰੂਆਤ ਆ, ਜਿਹੜੇ ਵੀਹ ਪੱਚੀ ਸਾਲ ਦੀ ਉਮਰ 'ਚ ਨੇ
ਹੂੰ ਹੂੰ
ਉਹਨਾਂ ਵਾਸਤੇ ਵੀ ਆ, ਤੇ ਜਿਹੜੇ ਨਹੀਂ ਮਤਲਬ ਕਾਮਯਾਬ ਹੋ ਸਕੇ, ਸਟਰਗਲ ਕਰਦੇ ਪਏ ਚਾਲੀ ਪਲੱਸ, ਇੱਕ ਵਾਰੀ ਚਾਈਨਾ ਜ਼ਰੂਰ ਬੱਚੇ ਭੇਜੋ। ਮੈਂ ਤਾਂ ਗੱਲ ਕਹੂੰਗਾ, ਚਾਈਨਾ ਜ਼ਰੂਰ ਭੇਜੋ। ਚਾਈਨਾ ਜਿਹੜਾ ਬੰਦਾ ਚਲਾ ਗਿਆ, ਉਹਨੂੰ ਆ ਕੇ ਨਾ ਅਕਲ ਆ ਜਾਂਦੀ ਆ ਵੀ ਮੈਂ ਕਾਰੋਬਾਰ ਕਿਵੇਂ ਕਰਨਾ, ਆਫਿਸ ਮੇਨਟੇਨ ਕਿਵੇਂ ਕਰਨਾ, ਬੰਦਿਆਂ ਨੂੰ ਕਿਸ ਤਰੀਕੇ ਨਾਲ, ਜੇ ਮੈਂ ਫੂਡ ਰੈਸਟੋਰੈਂਟ ਖੋਲ੍ਹਣਾ, ਕਿਸ ਤਰੀਕੇ ਨਾਲ ਪੈਕ ਕਰਕੇ ਦੇਣਾ, ਕਿਹੜੀ ਚੀਜ਼ ਦਾ। ਲੋਕਾਂ ਨੂੰ ਤੇ ਇੱਥੇ ਇਹ ਨਹੀਂ ਪਤਾ ਹੈਗਾ ਵੀ ਕਿਹੜੀ ਚੀਜ਼ ਕਦੋਂ ਖਾਣੀ ਹੈ। ਹਰ ਚੀਜ਼ ਉੱਥੇ ਸਿਖਾਈ ਜਾਂਦੀ ਆ। ਟਾਈਮ ਆ ਉੱਥੇ ਰਾਤ ਨੂੰ ਅੱਠ ਵਜੇ ਨਾਲ ਚਾਈਨਾ ਦੇ ਵਿੱਚ, ਮੈਨੂੰ ਯਾਦ ਆ, ਲੋਕੀ ਸਾਰੇ ਟਿਫਨ ਖੋਲ੍ਹ ਲੈਂਦੇ ਹੁੰਦੇ।
ਅੱਛਾ ਜੀ।
ਇੱਕ ਵਜੇ ਦੁਪਹਿਰੇ ਟਿਫਨ ਖੋਲ੍ਹ ਲੈਂਦੇ। ਮੈਂ ਕਿਹਾ ਯਾਰ, ਇੱਕ ਤੋਂ ਲੇਟ ਵੀ ਆਪਣੇ ਵੀ ਇੱਥੇ ਲੋਕੀ ਇੱਕ ਵਜੇ ਨਾਲ ਕਰਦੇ, ਪਰ ਪੰਜਾਹ ਪਰਸੈਂਟ ਕਰਦੇ। ਉੱਥੇ ਤਾਂ ਨੜਿੰਨਵੇਂ ਪਰਸੈਂਟ ਲੋਕੀ, ਉਹ ਕਹਿੰਦੇ ਜੀ ਸਾਡੇ ਕੰਟਰੀ ਦੇ ਵਿੱਚ ਇੱਕ ਤੋਂ ਡੇਢ ਦੇ ਵਿੱਚ ਖਾਣੇ ਦਾ ਹੁਕਮ ਹੈ। ਤੁਹਾਨੂੰ ਪਤਾ ਥੋੜ੍ਹੇ ਜਿਹੇ ਉਹ ਸਟ੍ਰਿਕਟ ਰੂਲ ਆ, ਪਰ ਮੈਨੂੰ ਬਹੁਤ ਵਧੀਆ ਲੱਗਾ ਕਾਰੋਬਾਰ ਦੇ ਸਿਲਸਿਲੇ 'ਚ। ਪਲੱਸ ਬੰਦੇ ਨੂੰ ਨੈਗੋਸੀਏਸ਼ਨ ਕਰਨੀ ਬਹੁਤ ਆਉਂਦੀ ਉੱਥੇ ਜਾ ਕੇ, ਭਾਅ ਮੋਲ ਭਾਅ ਜਿਹਨੂੰ ਕਰਨਾ। ਗੁਜਰਾਤੀ ਤੁਸੀਂ ਦੇਖ ਲਓ, ਸਾਰੇ ਜਾਂਦੇ ਆ ਉੱਥੇ। ਦੂਸਰੇ ਨੰਬਰ ਤੇ ਅਗਰ ਬੱਚੇ ਨੂੰ ਸੰਸਕਾਰੀ ਬਣਾਉਣਾ ਵਾ ਤਾਂ ਉਹਨੂੰ ਜਾਪਾਨ ਜਾਂ ਕੋਰੀਆ ਭੇਜ ਦਿਓ, ਸਾਊਥ ਕੋਰੀਆ। ਅਗਰ ਬੰਦਾ ਉੱਥੇ ਜਾਊਗਾ ਤਾਂ ਉਹਨੂੰ ਅਕਲ ਆ ਜਾਊਗੀ। ਮੈਨੂੰ ਯਾਦ ਆ, ਪਿੱਛੇ ਸਾਊਥ ਕੋਰੀਆ ਤੋਂ ਤੇ ਜਾਪਾਨ ਤੋਂ ਨਾ ਮੇਰੇ ਘਰ ਗੈਸਟ ਆਏ। ਉਹ ਲੜਕੀ ਸੀ ਸਾਡੇ ਘਰੇ ਰਹੀ ਤੇ ਉਹ ਜਦੋਂ ਚੱਲੀ ਨਾ, ਉਹਨੇ ਆਪਣਾ ਬਿਸਤਰਾ ਪੂਰੀ ਤਰ੍ਹਾਂ ਸਾਫ਼ ਕਰਕੇ ਇੱਕ ਇੱਕ ਭਾਂਡਾ ਤੱਕ ਮਤਲਬ ਕਿ ਉਹਨੇ ਮਾਂਜਿਆ। ਮੇਰੇ ਬੱਚੇ ਦੇਖਦੇ ਪਏ ਸੀ ਉਸ ਚੀਜ਼ ਨੂੰ। ਉਸ ਦਿਨ ਤੋਂ ਬਾਅਦ ਮੈਂ ਵੇਖਿਆ ਮੇਰੇ ਬੱਚਿਆਂ ਦੇ ਵਿੱਚ ਵੀ ਇਹ ਨੋਟਿਸ ਕੀਤੀ, ਇਹ ਚੇਂਜ ਆਈ ਹੋਈ ਆ। ਹੁਣ ਆਪਣੇ ਉਹ ਵੀ ਬੈੱਡ ਆਪਣਾ ਆਪ ਕਰਕੇ, ਨਹੀਂ ਤੇ ਆਪਣਾ ਘਰਾਂ ਦੇ ਵਿੱਚ ਹੁੰਦਾ, ਬੱਚੇ ਕਹਿੰਦੇ ਯਾਰ ਮੰਮੀ ਹੈਗੀ, ਡੈਡੀ ਹੈਗੇ, ਆਪੇ ਇਹਨਾਂ ਨੇ ਕਰ ਲੈਣਾ। ਅਕਲ ਆਉਂਦੀ ਆ ਤਦੇ ਹੀ ਜਦੋਂ ਆਪਾਂ ਜਾਂਦੇ ਆ ਕਿਤੇ।
ਸਾਫ ਸਫਾਈ ਬੜੀ ਹੁੰਦੀ ਹੈ ਉਹਨਾਂ ਕੰਟਰੀਆਂ ਦੇ ਵਿੱਚ। ਇੰਡੀਆ ਦੀ ਸਾਫ ਸਫਾਈ ਤੇ ਉਧਰ ਦੀ ਸਾਫ ਸਫਾਈ ਕਿਵੇਂ ਵੇਖਦੇ ਹੋ?
ਸਾਫ ਸਫਾਈ ਉੱਥੇ ਜੀ, ਸਾਨੂੰ ਨਾ ਆਪਣੇ ਦੇਸ਼ ਨਾਲ ਪਿਆਰ ਨਹੀਂ ਹੈਗਾ। ਬਿਲਕੁਲ ਸੱਚ ਬੋਲਣਾ, ਭਾਵੇਂ ਤੁਹਾਡੇ ਚੋਂ ਕੋਈ ਕਵੇ ਵੀ ਨਹੀਂ ਇਹ ਝੂਠ ਆ ਜਾਂ ਨਹੀਂ। ਜੇ ਜਿਹਨੂੰ ਪਿਆਰ ਹੁੰਦਾ ਨਾ, ਜੇ ਮੈਂ ਦਰਬਾਰ ਸਾਹਿਬ ਜਾ ਕੇ ਇੱਕ ਦਿਨ ਸੇਵਾ ਕਰ ਸਕਦਾ ਤੇ ਮੈਂ ਆਪਣੇ ਦੇਸ਼ ਵਾਸਤੇ ਇੱਕ ਦਿਨ ਸੇਵਾ ਕਰਨ ਲਈ ਤਿਆਰ ਹੋਇਆ। ਆ ਪਾਈਪਾਂ ਬਾਹਰ ਲੱਗੀਆਂ ਹੋਈਆਂ ਬਾਹਰ, ਕੀ ਮੈਂ ਕਦੀ ਮੇਰੇ ਦਿਮਾਗ ਦੇ ਵਿੱਚ ਆਇਆ ਵੀ ਮੈਂ ਇੱਕ ਦਿਨ ਜਾ ਕੇ ਯਾਰ ਇੱਕ ਦਿਨ ਆਪਾਂ ਕਰ ਦਈਏ? ਕੋਰੀਆ ਵਿੱਚ ਮੈਂ ਵੇਖਿਆ ਲੋਕੀ ਸ਼ਾਮੀ ਪੰਜ ਵਜੇ ਆ ਕੇ ਛੇ ਵਜੇ ਨਾਲ ਉਹ ਘਾਹ ਵਾਲਾ ਲੈ ਕੇ ਤੇ ਫ੍ਰੀ ਘਾਹ ਕੱਟਦੇ ਹੁੰਦੇ ਸੀ। ਤੇ ਮੈਂ ਕਈ ਵਾਰੀ ਕਈਆਂ ਨੂੰ ਪੁੱਛਿਆ ਵੀ ਇਹ ਯਾਰ ਕਿਵੇਂ ਤੁਹਾਨੂੰ ਪਤਾ ਲੱਗੀਆਂ ਮਤਲਬ ਚੀਜ਼ਾਂ? ਉਹ ਕਹਿੰਦੇ ਜੀ ਸਾਨੂੰ ਸ਼ੁਰੂ ਤੋਂ ਹੀ ਹੈ, ਬੜੀ ਨੌਲੇਜ ਆਉਂਦੀ ਆ। ਪਲੱਸ ਦੂਸਰੇ ਨੰਬਰ ਦੇ ਉੱਤੇ ਜਿਹੜੀ ਮੈਂ ਇੱਕ ਚੀਜ਼ ਵੇਖੀ ਹੈਲਥ ਬੈਨੀਫਿਟ ਦੀ, ਸਾਡੇ ਕੰਟਰੀ ਦੇ ਵਿੱਚ ਨਾ ਹਰ ਚੀਜ਼ ਡਾਕਟਰ ਦੇ ਉੱਤੇ ਆ। ਉੱਥੇ ਟੀਚਰ ਜਿਹੜੇ ਆ ਨਾ ਉਹ ਦੱਸਦੇ ਆ। ਜਿਹੜਾ ਟੀਚਰ ਆ ਨਾ ਉਹਦੀ ਬਹੁਤ ਜ਼ਬਰਦਸਤ ਉੱਥੇ ਇੱਕ ਕਹਿ ਲਓ ਵੀ ਟ੍ਰੇਨਿੰਗ ਆ। ਇੱਥੇ ਨਾ ਮੈਂ ਤੁਹਾਨੂੰ ਇੱਕ ਛੋਟੀ ਜਿਹੀ ਗੱਲ ਦੱਸਦਾ, ਸ਼ਾਇਦ ਇੰਡੀਆ ਦੇ ਵਿੱਚ ਬਹੁਤ ਘੱਟ ਲੋਕਾਂ ਨੂੰ ਪਤਾ ਹੋਊਗਾ। ਮੈਨੂੰ ਨਾ ਇੱਕ ਵਾਰੀ ਸਕਿਨ ਟਰਬਲ ਹੋ ਗਈ। ਜਿਹੜੀ ਸਕਿਨ ਡਿਸਆਰਡਰ ਹੁੰਦਾ ਨਾ, ਇਹ ਕਿਸੇ ਵੇਲੇ ਹਾਰਮੋਨਲ ਡਿਸਬੈਲੈਂਸ ਨਾਲ ਹੁੰਦੀਆਂ ਚੀਜ਼ਾਂ ਇਹ।
ਮੈਂ ਉੱਥੇ ਫੋਰਨ ਦੇ ਵਿੱਚ ਹੀ ਤੇ ਸਵੇਰੇ ਸਵੇਰੇ ਨਾ, ਜਿਸ ਤਰ੍ਹਾਂ ਆਪਣੇ ਇੱਧਰ ਹੁੰਦੇ ਆ ਨਾ ਸਰਾਧ, ਉੱਥੇ ਨਾ ਚੂਸਕ ਇੱਕ ਫੈਸਟੀਵਲ ਆ ਕੋਰੀਆ ਵੀਅਤਨਾਮ ਦੇ ਵਿੱਚ। ਉਹਦੇ ਨਾਲ ਲੋਕ ਮੈਂ ਉਹ ਆਪਣੇ ਵੱਡਿਆਂ ਨੂੰ ਯਾਦ ਕਰਦੇ, ਉਹਨਾਂ ਦੀਆਂ ਕਬਰਾਂ ਦੇ ਉੱਤੇ ਜਾਂਦੇ ਆ, ਮਤਲਬ ਉਹਨਾਂ ਨੂੰ ਸ਼ਰਧਾਂਜਲੀ ਦਿੰਦੇ ਆ। ਇੱਕ ਨਾ ਲੇਡੀ ਵੇਖੀ ਮੈਂ ਸਵੇਰੇ ਸਵੇਰੇ ਨਾ ਦਰਖਤ ਨੂੰ ਜੱਫੀ ਪਾ ਕੇ ਤੇ ਲੰਮੇ ਪਈ ਹੋਈ, ਤੇ ਮੈਂ ਕਿਹਾ ਯਾਰ ਇਹ ਇਹ ਕਿਉਂਕਿ ਦਿਨ ਉਹ ਚੱਲਦੇ ਪਏ ਸੀ, ਮੈਂ ਕਿਹਾ ਚਲੋ ਇਹ ਵੀ ਸ਼ਾਇਦ ਨਾ ਆਪਣੇ ਕੋਈ ਵੱਡੇ ਵਡੇਰੇ ਨੂੰ ਯਾਦ ਕਰਦੀ ਹੋਣੀ। ਥੋੜ੍ਹਾ ਜਿਹਾ ਅੱਗੇ ਗਿਆ, ਹੋਰ ਹੀ ਇੱਕ ਪੰਜਾਬੀ ਮੈਨੂੰ ਮਿਲਿਆ। ਮੈਂ ਕਿਹਾ ਯਾਰ ਇਹ ਬੀਬੀਆਂ ਬਹੁਤ ਹੀ ਜ਼ਿਆਦਾ, ਮਤਲਬ ਕਿ ਉਹ ਕਹਿੰਦਾ ਭਾਜੀ ਇਹ ਆਪਣਾ ਚੂਸਕ ਕਰਕੇ ਥੋੜ੍ਹਾ ਵਾ, ਇਹ ਤਾਂ ਇੱਕ ਟਰੀ ਹਗਿੰਗ ਥੈਰੇਪੀ ਹੈਗੀ ਆ।
ਅੱਛਾ ਜੀ।
ਇੱਥੇ ਇੰਡੀਆ ਦੇ ਵਿੱਚ ਨਹੀਂ ਕਿਸੇ ਨੂੰ ਪਤਾ ਹੈਗੀ tree hugging therapy. Tree hugging therapy ਦੇ ਨਾਲ ਕੀ ਆ, ਜਦੋਂ ਆਪਾਂ ਦਰਖਤ ਨੂੰ ਜੱਫੀ ਪਾਉਂਦੇ ਆ ਨਾ, ਜਦੋਂ ਜਿਹੜਾ ਸਾਡਾ ਹੱਥ ਆ ਨਾ, ਇਹ ਬਿਲਕੁਲ ਤਣੇ ਦੇ ਨਾਲ ਹੋਣਾ ਚਾਹੀਦਾ।
ਅੱਛਾ।
ਜੇ ਦਸ ਮਿੰਟ ਵੀ ਆਪਾਂ ਕਰਦੇ ਆ ਤੇ ਇਹਦੇ ਵਿੱਚੋਂ ਨਾ ਦਰਖਤਾਂ ਦੇ ਵਿੱਚੋਂ ਆਕਸੀਟੋਸਿਨ ਨਾਂ ਦਾ ਨਾ ਆਪਣੇ ਬਾਡੀ ਦੇ ਵਿੱਚ ਇੱਕ ਹਾਰਮੋਨ ਪੈਦਾ ਹੁੰਦਾ। ਉਹਦੇ ਨਾਲ ਕੀ ਆ ਵੀ ਸਾਡੀਆਂ ਬਿਮਾਰੀਆਂ ਸਾਰੀਆਂ ਠੀਕ ਹੋ ਜਾਂਦੀਆਂ। ਯੋਗਾ ਤੋਂ ਵੀ ਪਾਵਰਫੁਲ ਥੈਰੇਪੀ ਆ। ਜਿਸ ਬੰਦੇ ਨੂੰ ਕੋਈ ਪ੍ਰੋਬਲਮ ਹੈਗੀ ਆ, ਉਹ ਰੋਜ਼ ਅਗਰ ਪੰਦਰਾਂ ਵੀਹ ਮਿੰਟ, ਅੱਧਾ ਘੰਟਾ ਜਾਂ ਢੋ ਲਾ ਲਓ ਤਣੇ ਨੂੰ ਜਾਂ ਜੱਫੀ ਪਾ ਕੇ ਸਿੱਧੀ ਚੈਸਟ ਦੇ ਨਾਲ ਤੁਸੀਂ ਪੰਦਰਾਂ ਵੀਹ ਮਿੰਟ ਕਰ ਲਓ, ਮਹੀਨੇ ਦੋ ਬਾਅਦ ਤੁਸੀਂ ਜਿਹੜੇ ਸਿਗਨੀਫੀਕੈਂਟ ਚੇਂਜਸ ਉਹਦੀ ਬਾਡੀ 'ਚ ਦੇਖੋ।
ਹੂੰ। ਕਈ ਚੀਜ਼ਾਂ ਇਸ ਤਰ੍ਹਾਂ ਦੀਆਂ ਜੋ ਇੰਡੀਆ 'ਚ ਨਹੀਂ ਸਿੱਖਣ ਨੂੰ ਮਿਲੀਆਂ, ਤੁਹਾਨੂੰ ਟਰੈਵਲ ਕਰਕੇ ਸਿੱਖਣ ਨੂੰ ਮਿਲੀਆਂ। ਹੁਣ ਹੁਣ ਫਿਰ ਅਗਲਾ ਸਵਾਲ ਮੇਰਾ ਇਹ ਹੈ ਕਿ ਹੁਣ ਫਿਰ ਅਗਲਾ ਕਿਹੜੀ ਪੀੜ੍ਹੀ ਰਹੂਗੀ ਕਿ ਅੱਗੇ ਕਿੱਥੇ ਜਾਣਾ ਤੁਸੀਂ? ਕੋਈ ਨਾ ਕੋਈ ਸੁਪਨਾ ਹੋਵੇਗਾ ਕਿ ਇੱਥੇ ਜਾ ਕੇ ਮੈਂ ਆਪਣਾ ਸੁਪਨਾ ਜਿਹੜਾ ਪੂਰਾ ਕਰਨਾ।
ਮੈਂ ਸਭ ਤੋਂ ਪਹਿਲੇ ਤਾਂ ਸਿਲਕ ਰੂਟ ਕਰਨਾ ਜੀ, ਕਜ਼ਾਕਿਸਤਾਨ, ਉਜ਼ਬੇਕਿਸਤਾਨ ਤੋਂ ਚਾਈਨਾ ਜਿਹੜਾ ਪੂਰਾ ਵਾ।
ਹੂੰ।
ਸੈਕਿੰਡ ਇਹ ਹੈਗੀ ਆ ਜਿਹੜੀ ਟਰਾਂਸ ਸਾਈਬੇਰੀਅਨ ਰੇਲਵੇ ਆ ਨਾ, ਉਹ ਮਾਸਕੋ ਤੋਂ ਸਟਾਰਟ ਹੋ ਕੇ ਤੇ ਮੈਂ ਮੇਰਾ ਹੈਗਾ ਵੀ ਮੈਂ ਉਹ ਮੈਂ ਕਿਹਾ ਸਤਾਰਾਂ ਅਠਾਰਾਂ ਦਿਨ ਦਾ ਸ਼ਾਇਦ ਟੂਰ ਆ, ਉਹ ਮੈਂ ਚਾਈਨਾ ਤੱਕ ਟਰੈਵਲ ਕਰਨਾ ਵਾ। ਤੇ ਪਲੱਸ ਇੱਕ ਦੋ ਰਿਸਰਚ ਦੇ ਟੌਪਿਕ ਹੈਗੇ ਆ ਜਿੱਥੇ ਮੇਰਾ ਜੀਅ ਕਰਦਾ ਵੀ ਮੈਂ ਰਿਸਰਚ ਕਰਾਂ। ਟਰਕੀ ਦੇ ਵਿੱਚ ਨਾ ਆਪਣੇ ਲੜਾਈ ਹੋਈ ਸੀ ਇੱਕ ਗੱਲੀਪੋਲੋ ਦੀ, ਜਿਸ 'ਚ ਆਪਣੇ ਬੜੇ ਪੰਜਾਬੀ ਬਿਫੋਰ ਇੰਡੀਪੈਂਡੈਂਸ ਮਾਰੇ ਗਏ ਸੀ।
ਹੂੰ।
ਉਹਨਾਂ ਦਾ ਹਾਲੇ ਤੱਕ ਕੋਈ ਪਤਾ ਨਹੀਂ ਲੱਗਾ ਵੀ ਕਿਹੜੇ ਬੰਦੇ ਕਿਹੜੇ ਕਿਹੜੇ ਸ਼ਹਿਰ ਤੋਂ ਆ। ਮੈਨੂੰ ਹੈਗਾ ਵੀ ਜੇ ਮੈਂ ਉੱਤੇ ਰਿਸਰਚ ਕਰਾਂ ਤੇ ਟਰਕਿਸ਼ ਗੌਰਮੈਂਟ ਤੇ ਗੌਰਮੈਂਟ ਆਫ ਇੰਡੀਆ ਦੇ ਨਾਲ ਕੋਲੈਬੋਰੇਸ਼ਨ ਦੇ ਨਾਲ ਜੇ ਮੈਂ ਰਿਸਰਚ ਕਰਨੀ ਚਾਹੁੰਦਾ ਉੱਥੇ ਥੋੜ੍ਹੀ।
ਅੱਛਾ ਜੀ।
ਮੈਨੂੰ ਇਹ ਹੈਗਾ ਵੀ ਉਹਨਾਂ ਲੋਕਾਂ ਦਾ ਨਾਂ ਲਿਆਂਦਾ ਜਾਵੇ ਸਾਹਮਣੇ, ਕਿਉਂਕਿ ਉਹਨਾਂ ਲੋਕਾਂ ਨੂੰ ਉੱਥੇ ਹੀ ਦਫਨਾ ਦਿੱਤਾ ਗਿਆ ਸੀ ਤੇ ਉਹਨਾਂ ਦਾ ਨਾਮ ਲਿਖੇ ਹੋਏ ਉੱਥੇ ਸਾਰਿਆਂ ਦੇ ਅੱਜ ਵੀ, ਬਟ ਉਹਨਾਂ ਦਾ ਇਹ ਨਹੀਂ ਹੈਗਾ ਪਿੱਛੋਂ, ਕਿਉਂਕਿ ਉਦੋਂ ਬ੍ਰਿਟਿਸ਼ਰਸ ਦਾ ਰਾਜ ਸੀ ਇੱਥੇ, ਉਹ ਰਿਕਾਰਡ ਨਹੀਂ ਲੱਭਦਾ ਪਿਆ ਵੀ ਉਹ ਪਿੱਛੋਂ ਕਿਹੜੇ ਮਤਲਬ ਜ਼ਿਲ੍ਹੇ ਨਾਲ ਸੰਬੰਧਿਤ ਸੀ।
ਮਤਲਬ ਸੁਪਨਾ ਹੈ ਕਿ ਇਹ ਚੀਜ਼ ਨੂੰ ਪੂਰਾ ਕਰਨਾ, ਮੁਕੰਮਲ ਕਰਨਾ।
ਹਾਂਜੀ, ਇਹ ਮੇਰਾ ਹੈਗਾ ਸੁਪਨਾ ਜੀ, ਇਹ ਵੀ ਮੈਨੂੰ ਇਹ ਲੱਗਦਾ ਵੀ ਜੇ ਮੈਂ ਰਿਸਰਚ ਕਰਨੀ ਆ ਤਾਂ ਇਸ ਟੌਪਿਕ ਦੇ ਉੱਤੇ ਮੈਂ ਕਰੂੰਗਾ।
ਜੀ ਬਿਲਕੁਲ, ਬਹੁਤ ਬਹੁਤ ਸ਼ੁਕਰੀਆ ਜੀ। ਸੋ ਜਿਨ੍ਹਾਂ ਨੇ ਦੁਨੀਆ ਘੁੰਮਣੀ ਹੈ ਤਾਂ ਇਹ ਵੀਡੀਓ ਜ਼ਰੂਰ ਦੇਖ ਲੈਣ, ਕਿਉਂਕਿ ਇਸ ਵੀਡੀਓ ਦੇ ਵਿੱਚ ਉਹ ਜਾਣਕਾਰੀ ਮਿਲੇਗੀ ਜੋ ਤੁਹਾਨੂੰ ਕਿਤੇ ਹੋਰ ਨਹੀਂ ਮਿਲ ਸਕਦੀ, ਕਿਉਂਕਿ ਜੋ ਸ਼ਖਸ ਦੁਨੀਆ ਘੁੰਮਿਆ ਉਹੀ ਤੁਹਾਨੂੰ ਰਾਏ ਸਹੀ ਦੇ ਸਕਦਾ। ਸੋ ਇਸ ਵੀਡੀਓ ਨੂੰ ਦੇਖ ਕੇ ਪਿਆਰ ਤੇ ਜ਼ਰੂਰ ਦਿਓ, ਮਗਰ ਇਸ ਵੀਡੀਓ ਤੋਂ ਕੁਛ ਨਾ ਕੁਛ ਸਿੱਖਿਓ ਜ਼ਰੂਰ। ਕੈਮਰਾਮੈਨ ਮਨੋਜ ਨਾਲ ਮੈਂ ਮਾਨੂ, Live Punjabi TV, Amritsar.